ਉਹਨਾਂ ਨੇ CHE GUEVARA ਹਰਾਂ ਨੂੰ ਪੁੱਛਿਆ, ਤੁਸੀਂ ਸਾਨੂੰ ਦੱਸੋ ਕਿ ਕਿਊਬਾ ਨੇ ਆਪਣੀ ਇਨਕਲਾਬੀ ਜਿੱਤ ਕਿਵੇਂ ਹਾਸਲ ਕੀਤੀ ਹੈ? ਉਸ ਸਮੇਂ ਦੇ ਸਿਆਸੀ ਵਿਚਾਰ ਇਹ ਸਨ ਕਿ ਬਗਾਵਤ ਸ਼ੁਰੂ ਕਰਨ ਸਮੇਂ ਜਥੇਬੰਦੀ ਵਿੱਚ ਯਕਦਮ ਅਤੇ ਇੱਕਸਾਰ ਪਰਲੋ ਆਵੇ, ਇੱਦਾਂ ਨਹੀਂ ਹੋ ਸਕਦਾ। ਅਸੀਂ ਸਦਮਿਆਂ ਨੂੰ ਝੱਲਿਆ, ਪਰ ਅਸੀਂ ਇੱਕ ਵਾਰ ਫਿਰ ਸੀਅਰਾ ਮੈਸਤਰਾ ਵਿੱਚ ਇਕੱਠੇ ਹੋਏ। ਜਿਵੇਂ ਹੀ ਕਿਸਾਨਾਂ ਨੇ ਹਥਿਆਰਬੰਦ ਸੰਘਰਸ਼ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ, ਅਸੀਂ ਝੱਟ ਇੱਕ ਦਰੁਸਤ ਨਾਅਰਾ ਦਿੱਤਾ, ਭੂਮੀ ਸੁਧਾਰ। ਇਸ ਨਾਅਰੇ ਨੇ ਦੱਬੇ ਕੁਚਲੇ ਕਿਊਬਨ ਲੋਕਾਂ ਨੂੰ ਜ਼ਮੀਨਾਂ ਜ਼ਬਤ ਕਰਨ ਲਈ ਅੱਗੇ ਵਧਣ ਅਤੇ ਲੜਨ ਲਈ ਲਾਮਬੰਦ ਕਰਨ ਦਾ ਕੰਮ ਕੀਤਾ। ਇਸ ਲਹਿਰ ਨੇ ਸਾਨੂੰ ਇਹ ਸਮਝਣ ਲਈ ਪ੍ਰੇਰਿਆ ਕਿ ਆਜ਼ਾਦੀ ਪ੍ਰਾਪਤ ਕਰਨ ਲਈ ਸੰਘਰਸ਼ ਵਿੱਚ ਕਿਰਤੀ ਜਮਾਤ ਦੀ ਹਿੱਸੇਦਾਰੀ ਬਹੁਤ ਹੀ ਜ਼ਰੂਰੀ ਸੀ। ਇਸ ਸਮੇਂ ਇੱਥੇ ਇੱਕ ਕਿਸਾਨ ਲਹਿਰ ਪੈਦਾ ਸ਼ੁਰੂ ਹੋ ਚੁੱਕੀ ਸੀ, ਜੋ ਬਹੁਤ ਨੇੜਿਓਂ ਜ਼ਮੀਨ ਨਾਲ ਜੁੜੀ ਹੋਈ ਸੀ। ਇਹ ਜ਼ਮੀਨੀ ਸੁਧਾਰਾਂ ਤੇ ਇਹਦੇ ਝੰਡੇ ਹੇਠ 9 ਅਪ੍ਰੈਲ ਦੀ ਹੜਤਾਲ ਦੀ ਅਸਫਲਤਾ ਦੇ ਸਿੱਟੇ ਵਜੋਂ ਬਾਤਿਸਤਾ ਨੇ ਮਈ ਦੇ ਅਖੀਰ ਵਿੱਚ ਬਰਬਰ ਜ਼ਬਰ ਕਰਨਾ ਸ਼ੁਰੂ ਕਰ ਦਿੱਤਾ। Punjab 24x7 TV ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਦੇ ਇੱਕ ਪ੍ਰੋਗਰਾਮ ਵਿੱਚ ਅਸੀਂ ਇੱਕ ਬਹੁਤ ਵੱਡੇ ਜਿਹੜੇ ਕਮਿਊਨਿਸਟ ਰੈਵੋਲੂਸ਼ਨਰੀ ਨੇ CHE GUEVARA ਹਿਰੀ, ਉਹਨਾਂ ਦੇ ਸਬੰਧ ਵਿੱਚ ਇੱਕ ਉਹਨਾਂ ਨਾਲ ਕੀਤੀ ਹੋਈ ਦੋ ਚੀਨੀ ਕਮਿਊਨਿਸਟ ਪੱਤਰਕਾਰਾਂ ਦੀ ਮੁਲਾਕਾਤ ਜਿਹੜੀ ਆ ਉਹਦਾ ਹਵਾਲੇ ਨਾਲ ਤੁਹਾਡੇ ਨਾਲ ਕੁਝ ਗੱਲ ਕਰਨੀ ਚਾਹ ਰਹੇ ਹਾਂ। ਦੋ ਚੀਨੀ ਕਮਿਊਨਿਸਟ ਪੱਤਰਕਾਰ ਕੁੰਗਮਾਈ ਤੇ ਪਿੰਗੈਨ ਨੇ 18 ਅਪ੍ਰੈਲ 1959 ਨੂੰ ਹਵਾਨਾ ਤੋਂ ਬਾਹਰ CHE GUEVARA ਨਾਲ ਉਸ ਦੇ ਘਰ ਵਿੱਚ ਘੱਟ ਤੋਂ ਘੱਟ 2 ਘੰਟੇ ਲਈ ਇੱਕ ਮੁਲਾਕਾਤ ਕੀਤੀ। ਜਿਵੇਂ ਕਿ ਉਹਨਾਂ ਨੇ ਇਨਕਲਾਬ ਦੀ ਜਿੱਤ ਤੋਂ ਬਾਅਦ 108ਵੀਂ ਸ਼ਾਮ ਨੂੰ ਦਾਅਵਾ ਕੀਤਾ। ਉਹਨਾਂ ਨੇ ਇਹਦੀ ਰਿਪੋਰਟ 19 ਅਪ੍ਰੈਲ ਨੂੰ ਡਾਕ ਰਾਹੀਂ ਪੀਕਿੰਗ ਭੇਜ ਦਿੱਤੀ। 22 ਅਪ੍ਰੈਲ ਨੂੰ ਇਹ ਰਿਪੋਰਟ ਪੀਕਿੰਗ ਪੁੱਜ ਗਈ ਤੇ 23 ਅਪ੍ਰੈਲ ਨੂੰ ਲੰਡਨ ਸਥਿਤ ਪੀਕਿੰਗ ਰੇਡੀਓ ਉੱਤੇ ਨਿਊਜ਼ ਚਾਈਨਾ ਖਬਰ ਏਜੰਸੀ ਨੇ ਇਸ ਬਾਰੇ ਕੁਝ ਸੰਖੇਪ ਤੇ ਸਿੱਧੇ ਹਵਾਲੇ ਦਿੱਤੇ ਸਨ, ਪਰ ਪੀਕਿੰਗ ਦੇ ਤਿੰਨ ਪ੍ਰਮੁੱਖ ਅਖਬਾਰਾਂ ਤੋਂ ਇਸ ਮੁਲਾਕਾਤ ਬਾਰੇ ਕੋਈ ਰਿਪੋਰਟ ਨਹੀਂ ਮਿਲੀ, ਭਾਵੇਂ ਕਿ ਇਹ ਪੂਰੀ ਮੁਲਾਕਾਤ ਸ਼ੀ ਚੀ ਚਿਨ ਛੇ ਵਿਸ਼ਵ ਗਿਆਨ ਨਾਮ ਦੇ ਮੰਨੇ ਪਰਮੰਨੇ ਪਰਚੇ ਵਿੱਚ 5 ਜੂਨ 1959 ਨੂੰ ਛਪੀ ਸੀ। ਇਹ ਅਣਗੌਲੀ ਮੁਲਾਕਾਤ ਕਿਊਬਾ ਵਿੱਚ ਕਿਤੇ ਨਹੀਂ ਛਪੀ ਅਤੇ ਨਾ ਹੀ ਚੀਨੀ ਭਾਸ਼ਾ ਤੋਂ ਇਸ ਦਾ ਕਿਸੇ ਹੋਰ ਭਾਸ਼ਾ ਵਿੱਚ ਅਨੁਵਾਦ ਕੀਤਾ ਗਿਆ ਸੀ, ਜਦ ਕਿ ਵਿਲੀਅਮ ਈ ਰਾਤਲਿਫ ਨੇ ਇਹਦਾ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ। ਅਗਸਤ 1966 ਵਿੱਚ ਹਿਸਪੈਨਿਕ ਅਮਰੀਕੀ ਇਤਿਹਾਸਕਾਰ ਰਿਵਿਊ ਵਿੱਚ ਇਸ ਦੀ ਚੰਗੀ ਤਰ੍ਹਾਂ ਵਿਆਖਿਆ ਵੀ ਕੀਤੀ ਗਈ।
ਪਹਿਲੀ ਵਾਰ ਇਹਦਾ ਅੰਗਰੇਜ਼ੀ ਅਨੁਵਾਦ ਵਾਸ਼ਿੰਗਟਨ ਯੂਨੀਵਰਸਿਟੀ ਦੇ ਪ੍ਰੋਫੈਸਰ ਲਾਓ ਯਾਨ ਸ਼ੁਨ ਨੇ ਕੀਤਾ ਸੀ। ਪੂਰੀ ਮੁਲਾਕਾਤ ਜੋਸਫ ਜੇ ਲੀ ਵੱਲੋਂ ਪ੍ਰਕਾਸ਼ਿਤ ਪੁਸਤਕ ਏਸ਼ੀਅਨ ਸਰਵੇ ਨਵੰਬਰ 1964 ਚੀਨੀ ਕਮਿਊਨਿਸਟਾਂ ਦੀ ਲਾਤੀਨੀ ਅਮਰੀਕਾ ਨੀਤੀ ਵਾਲੇ ਹਿੱਸੇ ਵਿੱਚ ਪ੍ਰਕਾਸ਼ਿਤ ਹੋਈ ਸੀ। ਅਪ੍ਰੈਲ ਦੇ ਅੱਧ ਵਿੱਚ ਦੋ ਚੀਨੀ ਕਮਿਊਨਿਸਟ ਪੱਤਰਕਾਰਾਂ ਦੇ ਕਿਊਬਾ ਜਾਣ ਦੀ ਜਾਣਕਾਰੀ ਵਾਸ਼ਿੰਗਟਨ ਸਥਿਤ ਚੀਨ ਦੀ ਐਮਬੈਸੀ ਨਾਲ ਸੰਬੰਧਿਤ ਫਰੈਂਕ ਤਾਓ ਪੈਰਿਸ ਨੇ ਮੁਹੱਈਆ ਕਰਵਾਈ ਕਿ ਕੁੰਗਮਾਈ ਤੇ ਪਿਨ ਨਾਂ ਦੇ ਦੋ ਪੱਤਰਕਾਰ ਕਿਊਬਾ ਵਿੱਚ 16 ਅਪ੍ਰੈਲ 1959 ਨੂੰ ਗਏ ਸਨ ਅਤੇ ਅਮਰੀਕੀ ਸੰਯੁਕਤ ਪ੍ਰਕਾਸ਼ਨ ਖੋਜ ਸੇਵਾ ਸੰਸਥਾ ਵੱਲੋਂ ਦਸਤਾਵੇਜ਼ ਨੰਬਰ 3498 ਦੇ ਹਵਾਲੇ ਨਾਲ ਇਹਦੇ ਉੱਤੇ ਸਹੀ ਪਾਈ ਗਈ। ਜਿਹੜੇ ਉਹ ਦੋ ਕਮਿਊਨਿਸਟ ਪੱਤਰਕਾਰ ਸੀਗੇ, ਉਹ ਉੱਥੇ ਉਹਨਾਂ ਨਾਲ ਗੱਲਬਾਤ ਕਰਦੇ ਨੇ। ਅਸੀਂ ਇੱਥੇ ਉਹਨਾਂ ਨੂੰ ਵਾਰਤਾਕਾਰ ਵਜੋਂ ਹੀ ਬੋਲਾਂਗੇ। ਸੋ ਵਾਰਤਾਕਾਰ ਜਿਹੜੇ ਨੇ, ਉਹਨਾਂ ਨੇ CHE GUEVARA ਹਰਾਂ ਨੂੰ ਪੁੱਛਿਆ, ਤੁਸੀਂ ਸਾਨੂੰ ਦੱਸੋ ਕਿ ਕਿਊਬਾ ਨੇ ਆਪਣੀ ਇਨਕਲਾਬੀ ਜਿੱਤ ਕਿਵੇਂ ਹਾਸਲ ਕੀਤੀ ਹੈ? CHE GUEVARA ਨੇ ਜਵਾਬ ਦਿੱਤਾ, ਨਿਸ਼ਚਿਤ ਤੌਰ ਤੇ ਆਪਾਂ ਗੱਲ ਉੱਥੋਂ ਸ਼ੁਰੂ ਕਰਦੇ ਹਾਂ ਜਦੋਂ ਮੈਂ ਮੈਕਸੀਕੋ ਦੀ 26 ਜੁਲਾਈ ਦੀ ਲਹਿਰ ਵਿੱਚ ਹਿੱਸਾ ਲਿਆ। ਗ੍ਰਨਾਮਾ ਦੇ ਖਤਰੇ ਨੂੰ ਪਾਰ ਕਰਨ ਤੋਂ ਪਹਿਲਾਂ ਇਸ ਸੰਸਥਾ ਦੇ ਮੈਂਬਰਾਂ ਦੇ ਸਮਾਜ ਬਾਰੇ ਵੱਖਰੇ ਵਿਚਾਰ ਸਨ। ਮੈਨੂੰ ਯਾਦ ਹੈ, ਮੈਕਸੀਕੋ ਵਿੱਚ ਸਾਡੇ ਪਰਿਵਾਰ ਨਾਲ ਵਿਚਾਰ ਵਟਾਂਦਰੇ ਸਮੇਂ ਮੈਂ ਸੁਝਾਅ ਦਿੱਤਾ ਸੀ ਕਿ ਸਾਨੂੰ ਕਿਊਬਾ ਦੇ ਲੋਕਾਂ ਲਈ ਇਨਕਲਾਬੀ ਪ੍ਰੋਗਰਾਮ ਪੇਸ਼ ਕਰਨਾ ਚਾਹੀਦਾ ਹੈ। ਮੈਂ ਇਹ ਕਦੇ ਨਹੀਂ ਭੁੱਲਿਆ ਕਿ ਉਸ ਸਮੇਂ ਮੋਨਕਾਡਾ ਆਰਮੀ ਕੈਂਪ ਉੱਤੇ ਹਮਲੇ 'ਚ ਹਿੱਸਾ ਲੈਣ ਵਾਲੇ ਇੱਕ ਜਣੇ ਨੇ ਕਿਵੇਂ ਜਵਾਬ ਦਿੱਤਾ ਸੀ। ਉਸਨੇ ਮੈਨੂੰ ਕਿਹਾ ਸੀ, ਸਾਡੀ ਕਾਰਵਾਈ ਬਹੁਤ ਸਧਾਰਨ ਹੈ। ਇੱਕ ਫੌਜੀ ਬਗਾਵਤ ਸ਼ੁਰੂ ਕਰਨ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਬਾਤਿਸਤਾ ਨੇ ਆਪਣੀ ਫੌਜੀ ਕਾਰਵਾਈ ਆਰੰਭ ਕਰ ਦਿੱਤੀ ਅਤੇ ਇੱਕ ਸਵੇਰ ਨੂੰ ਸੱਤਾ ਤੇ ਕਬਜ਼ਾ ਕਰ ਲਿਆ। ਸਾਨੂੰ ਵੀ ਇੱਕ ਫੌਜ ਤਿਆਰ ਕਰਨੀ ਚਾਹੀਦੀ ਹੈ ਅਤੇ ਉਹਨੂੰ ਸੱਤਾ ਤੋਂ ਵਗਾਹ ਮਾਰਨਾ ਚਾਹੀਦਾ ਹੈ। ਬਾਤਿਸਤਾ ਨੇ ਅਮਰੀਕੀਆਂ ਲਈ 100 ਰਿਆਸਤਾਂ ਬਣਾਈਆਂ ਹਨ ਅਤੇ ਅਸੀਂ 101 ਬਣਾਵਾਂਗੇ। ਅਤੇ ਉਸ ਸਮੇਂ ਮੈਂ ਉਸ ਨਾਲ ਬਹਿਸ ਕੀਤੀ ਕਿ ਸਾਨੂੰ ਸਿਧਾਂਤ ਦੇ ਆਧਾਰ ਦੇ ਉੱਤੇ ਹੀ ਫੌਜ ਖੜ੍ਹੀ ਕਰਨੀ ਚਾਹੀਦੀ ਹੈ ਅਤੇ ਉਸੇ ਵੇਲੇ ਅਸੀਂ ਇਸ ਗੱਲ ਨੂੰ ਵੀ ਸਮਝ ਲਈਏ ਕਿ ਸੱਤਾ ਉੱਤੇ ਜਿੱਤ ਹਾਸਲ ਕਰਨ ਬਾਅਦ ਸਾਨੂੰ ਕਰਨਾ ਕੀ ਚਾਹੀਦਾ ਹੈ। ਇਹ 26 ਜੁਲਾਈ ਲਹਿਰ ਦੇ ਪਹਿਲੇ ਪੜਾਅ ਦੇ ਮੈਂਬਰਾਂ ਦੀ ਸੋਚ ਸੀ ਅਤੇ ਜਿਨ੍ਹਾਂ ਨੇ ਉਹੀ ਵਿਚਾਰ ਫੜੀ ਰੱਖੇ ਅਤੇ ਟਸ ਤੋਂ ਮਸ ਨਹੀਂ ਹੋਏ, ਉਹ ਸਾਡੀ ਇਨਕਲਾਬੀ ਲਹਿਰ ਨੂੰ ਛੱਡ ਗਏ ਤੇ ਹੋਰ ਰਾਹਾਂ ਦੇ ਰਾਹੀ ਬਣ ਤੁਰੇ। ਉਸ ਸਮੇਂ ਤੋਂ ਉਹ ਛੋਟੀ ਜਥੇਬੰਦੀ ਜਿਸ ਨੇ ਬਾਅਦ ਵਿੱਚ ਗਰਨਾਮਾ ਨੂੰ ਪਾਰ ਕੀਤਾ, ਨੂੰ ਵਾਰ-ਵਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੈਕਸੀਕਨ ਅਧਿਕਾਰੀਆਂ ਦੁਆਰਾ ਕੀਤੇ ਅੰਤਹੀਣ ਜ਼ਬਰ ਤੋਂ ਇਲਾਵਾ ਇੱਥੇ ਅੰਦਰੂਨੀ ਸਮੱਸਿਆਵਾਂ ਦੀ ਇੱਕ ਪੂਰੀ ਲੜੀ ਸੀ, ਜਿਵੇਂ ਕਿ ਉਹ ਲੋਕ ਜੋ ਸ਼ੁਰੂਆਤੀ ਸਮੇਂ 'ਚ ਹਿੰਮਤੀ ਸਨ, ਪਰ ਬਾਅਦ ਵਿੱਚ ਉਹ ਬਹਾਨੇ ਘੜਨ ਲੱਗ ਪਏ ਅਤੇ ਉਹ ਫੌਜੀ ਮੁਹਿੰਮ ਤੋਂ ਦੂਰ ਰਹੇ। ਅਖੀਰ ਗਰਾਨਾਮਾ ਪਾਰ ਕਰਦੇ ਸਮੇਂ ਜਥੇਬੰਦੀ ਵਿੱਚ ਸਿਰਫ 82 ਬੰਦੇ ਹੀ ਬਾਕੀ ਬਚੇ ਸਨ। ਉਸ ਸਮੇਂ ਦੇ ਸਾਹਸੀ ਵਿਚਾਰ ਇਹ ਸਨ ਕਿ ਬਗਾਵਤ ਸ਼ੁਰੂ ਕਰਨ ਸਮੇਂ ਜਥੇਬੰਦੀ ਵਿੱਚ ਯਕਦਮ ਅਤੇ ਇੱਕਸਾਰ ਪਰਲੋ ਆਵੇ, ਇੱਦਾਂ ਨਹੀਂ ਹੋ ਸਕਦਾ। ਅਸੀਂ ਸਦਮਿਆਂ ਨੂੰ ਝੱਲਿਆ, ਪਰ ਅਸੀਂ ਇੱਕ ਵਾਰ ਫਿਰ ਸੀਅਰਾ ਮੈਸਤਰਾ ਵਿੱਚ ਇਕੱਠੇ ਹੋਏ। ਕਈ ਮਹੀਨਿਆਂ ਤੱਕ ਇਹਨਾਂ ਪਹਾੜਾਂ ਵਿੱਚ ਸਾਡੀ ਜ਼ਿੰਦਗੀ ਦਾ ਹਸ਼ਰ ਬਦਸਤੂਰ ਰਿਹਾ। ਅਸੀਂ ਇੱਕ ਪਹਾੜੀ ਚੋਟੀ ਤੋਂ ਦੂਜੀ ਪਹਾੜੀ ਤੇ ਜਾਂਦੇ, ਸੋਕੇ ਦੌਰਾਨ ਬਿਨਾਂ ਪਾਣੀ ਦੀ ਇੱਕ ਵੀ ਬੂੰਦ ਤੋਂ। ਅਜਿਹੀ ਹਾਲਤ ਵਿੱਚ ਜਿਊਣਾ ਬਹੁਤ ਮੁਸ਼ਕਲ ਸੀ। ਬਾਤਿਸਤਾ ਦੀਆਂ ਫੌਜੀ ਟੁਕੜੀਆਂ ਦੇ ਜ਼ੁਲਮਾਂ ਦੇ ਝੰਬੇ ਕਿਸਾਨਾਂ ਨੇ ਹੌਲੀ-ਹੌਲੀ ਸਾਡੇ ਪ੍ਰਤੀ ਆਪਣਾ ਰਵੱਈਆ ਬਦਲਣਾ ਸ਼ੁਰੂ ਕਰ ਦਿੱਤਾ। ਉਹ ਸਾਡੇ ਗੁਰੀਲਾ ਯੂਨਿਟਾਂ ਵਿੱਚ ਭਾਗ ਲੈਣ ਦੀ ਸਾਡੀ ਆਨਾਕਾਨੀ ਤੋਂ ਕਤਰਾ ਗਏ। ਇਸ ਤਰ੍ਹਾਂ ਸਾਡੀਆਂ ਸਫਾਂ ਸ਼ਹਿਰੀ ਲੋਕਾਂ ਤੋਂ ਕਿਸਾਨਾਂ ਵੱਲ ਕੇਂਦਰਿਤ ਹੋ ਗਈਆਂ। ਇਸੇ ਸਮੇਂ ਸਮਾਜਿਕ ਨਿਆਂ ਤੇ ਹੱਕਾਂ ਦੀ ਆਜ਼ਾਦੀ ਲਈ ਜਿਵੇਂ ਹੀ ਕਿਸਾਨਾਂ ਨੇ ਹਥਿਆਰਬੰਦ ਸੰਘਰਸ਼ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ, ਅਸੀਂ ਝੱਟ ਇੱਕ ਦਰੁਸਤ ਨਾਅਰਾ ਦਿੱਤਾ, ਭੂਮੀ ਸੁਧਾਰ। ਇਸ ਨਾਅਰੇ ਨੇ ਦੱਬੇ ਕੁਚਲੇ ਕਿਊਬਨ ਲੋਕਾਂ ਨੂੰ ਜ਼ਮੀਨਾਂ ਜ਼ਬਤ ਕਰਨ ਲਈ ਅੱਗੇ ਵਧਣ ਅਤੇ ਲੜਨ ਲਈ ਲਾਮਬੰਦ ਕਰਨ ਦਾ ਕੰਮ ਕੀਤਾ। ਇਸੇ ਸਮੇਂ ਤੋਂ ਪਹਿਲੀ ਮਹਾਨ ਸਮਾਜਿਕ ਯੋਜਨਾ ਨਿਰਧਾਰਤ ਹੋਈ ਅਤੇ ਬਾਅਦ ਵਿੱਚ ਇਹ ਸਾਡੀ ਲਹਿਰ ਦੇ ਸੰਘਰਸ਼ਾਂ ਦੀ ਮੁੱਖ ਅਗਵਾਈ ਦਾ ਨਾਅਰਾ ਬਣ ਗਿਆ। ਇਹ ਉਸ ਵੇਲੇ ਸੀ ਜਦੋਂ ਕਿਊਬਾ ਦੇ ਸਾਂਤਿਆਗੋ ਵਿੱਚ ਇੱਕ ਤਰਾਸਦੀ ਵੀ ਵਾਪਰੀ। ਸਾਡਾ ਕਾਮਰੇਡ ਫਰੈਂਕ ਪਾਇਸ ਮਾਰ ਦਿੱਤਾ ਗਿਆ। ਇਸ ਤਰਾਸਦੀ ਨੇ ਸਾਡੀ ਇਨਕਲਾਬੀ ਲਹਿਰ ਵਿੱਚ ਇੱਕ ਨਵਾਂ ਮੋੜ ਪੈਦਾ ਕੀਤਾ। ਸਾਂਤਿਆਗੋ ਦੇ ਲੋਕਾਂ ਨੇ ਗੁੱਸੇ ਵਿੱਚ ਆ ਕੇ ਖੁਦ ਹੀ ਸੜਕਾਂ ਮੱਲ ਲਈਆਂ ਅਤੇ ਸਿਆਸੀ ਤੌਰ ਤੇ ਪਹਿਲੀ ਆਮ ਹੜਤਾਲ ਦੀ ਮੰਗ ਕੀਤੀ। ਭਾਵੇਂ ਕਿ ਹੜਤਾਲ ਦਾ ਕੋਈ ਆਗੂ ਵੀ ਨਹੀਂ ਸੀ, ਫਿਰ ਵੀ ਇਸ ਨੇ ਪੂਰੇ ਪੂਰਬੀ ਸੂਬੇ ਨੂੰ ਜਾਮ ਕਰ ਦਿੱਤਾ। ਤਾਨਾਸ਼ਾਹ ਹਕੂਮਤ ਨੇ ਇਸ ਘਟਨਾ ਨੂੰ ਦਬਾ ਦਿੱਤਾ। ਇਸ ਲਹਿਰ ਨੇ ਸਾਨੂੰ ਇਹ ਸਮਝਣ ਲਈ ਪ੍ਰੇਰਿਆ ਕਿ ਆਜ਼ਾਦੀ ਪ੍ਰਾਪਤ ਕਰਨ ਲਈ ਸੰਘਰਸ਼ ਵਿੱਚ ਕਿਰਤੀ ਜਮਾਤ ਦੀ ਹਿੱਸੇਦਾਰੀ ਬਹੁਤ ਹੀ ਜ਼ਰੂਰੀ ਸੀ। ਫਿਰ ਅਸੀਂ ਇੱਕ ਹੋਰ ਆਮ ਹੜਤਾਲ ਦੀ ਤਿਆਰੀ ਲਈ ਕਾਮਿਆਂ 'ਚ ਗੁਪਤ ਕੰਮ ਕਰਨਾ ਸ਼ੁਰੂ ਕਰ ਦਿੱਤਾ। ਬਾਗੀ ਫੌਜ ਨੇ ਸਰਕਾਰ ਤੇ ਝਪਟ ਪੈਣ 'ਚ ਮਦਦ ਕੀਤੀ। ਜਿੱਤ ਅਤੇ ਬਾਗੀ ਫੌਜ ਦੀਆਂ ਦਲੇਰ ਗੁਪਤ ਕਾਰਵਾਈਆਂ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। 9 ਅਪ੍ਰੈਲ ਦੀ ਆਮ ਹੜਤਾਲ ਤੋਂ ਸਾਰੇ ਲੋਕ ਹੈਰਾਨ ਸਨ, ਪਰ ਇਹ ਹੜਤਾਲ ਆਗੂਆਂ ਤੇ ਕਿਰਤੀ ਲੋਕਾਂ ਵਿਚਕਾਰ ਆਪਸੀ ਤਾਲਮੇਲ ਦੀ ਘਾਟ ਕਰਕੇ ਸਫਲ ਨਹੀਂ ਹੋ ਸਕੀ। ਤਜਰਬੇ ਨੇ 26 ਜੁਲਾਈ ਦੇ ਆਗੂਆਂ ਨੂੰ ਇੱਕ ਕੀਮਤੀ ਹਕੀਕਤ ਦਾ ਸਬਕ ਸਿਖਾਇਆ। ਇਨਕਲਾਬ ਇਸ ਜਾਂ ਉਸ ਖਾਸ ਧੜੇ ਨਾਲ ਸੰਬੰਧਿਤ ਨਹੀਂ ਹੋਣਾ ਚਾਹੀਦਾ, ਇਹ ਕਿਊਬਨ ਲੋਕਾਂ ਦੇ ਪੂਰੇ ਵਜੂਦ ਨਾਲ ਜੁੜਿਆ ਹੋਣਾ ਚਾਹੀਦਾ ਹੈ। ਇਸ ਸਿੱਟੇ ਨੇ ਲਹਿਰ ਦੇ ਮੈਂਬਰਾਂ ਨੂੰ ਪਹਾੜਾਂ ਤੇ ਮੈਦਾਨਾਂ ਦੋਵਾਂ ਥਾਵਾਂ ਤੇ ਸਖਤ ਮਿਹਨਤ ਕਰਨ ਲਈ ਪ੍ਰੇਰਿਆ।
ਇਸ ਸਮੇਂ ਅਸੀਂ ਆਪਣੇ ਹਿੱਸਿਆਂ ਵਿੱਚ ਇਨਕਲਾਬੀ ਸਿਧਾਂਤ ਦੀ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ। ਇਹ ਸਭ ਨੇ ਦਿਖਾਇਆ ਕਿ ਬਾਗੀ ਲਹਿਰ ਪਹਿਲਾਂ ਹੀ ਪੈਦਾ ਹੋ ਗਈ ਸੀ ਅਤੇ ਇਹ ਆਪਣੀ ਸਿਆਸੀ ਪਰਪੱਕਤਾ ਹਾਸਲ ਕਰਨ ਤੋਂ ਪਹਿਲਾਂ ਹੀ ਸ਼ੁਰੂ ਹੋ ਗਈ ਸੀ। ਥੋੜ੍ਹੇ ਹੀ ਸਮੇਂ ਵਿੱਚ ਅਸੀਂ ਸੀਅਰਾ ਮੈਸਤਰਾ ਵਿੱਚ ਛੋਟੀਆਂ ਸਨਅਤਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਜ਼ਿੰਦਗੀ ਦੀ ਭਟਕਣ ਤੋਂ ਅੱਗੇ ਲੰਘ ਗਏ। ਅਸੀਂ ਆਪਣੀਆਂ ਸਭ ਤੋਂ ਵੱਧ ਲੋੜੀਂਦੀਆਂ ਲੋੜਾਂ ਪੂਰੀਆਂ ਕਰਨ ਲਈ ਆਪਣੀਆਂ ਜੁੱਤੀਆਂ ਗੰਢੀਆਂ, ਹਥਿਆਰ ਅਤੇ ਬੰਬ ਨਿਰਮਾਣ ਫੈਕਟਰੀਆਂ ਖੜ੍ਹੀਆਂ ਕਰ ਲਈਆਂ। ਬਾਤਿਸਤਾ ਨੇ ਜਿਹੜੇ ਬੰਬ ਸਾਡੇ ਉੱਤੇ ਸੁੱਟੇ, ਅਸੀਂ ਉਹ ਸਾਂਭੇ ਅਤੇ ਉਹਨਾਂ ਨੂੰ ਜ਼ਮੀਨੀ ਸੁਰੰਗਾਂ ਵਿੱਚ ਤਬਦੀਲ ਕਰ ਦਿੱਤਾ ਅਤੇ ਫਿਰ ਅਸੀਂ ਉਸ ਤਾਨਾਸ਼ਾਹ ਨੂੰ ਮੋੜ ਇੱਕ ਤਰ੍ਹਾਂ ਦਾ ਦਿੱਤਾ। ਬਾਗੀ ਫੌਜ ਦੇ ਹਰੇਕ ਆਦਮੀ ਨੇ ਸੀਆਰਾ ਮੈਸਤਰਾ ਤੇ ਹੋਰ ਖਿੱਤਿਆਂ ਵਿੱਚ ਆਪਣੇ ਮੁੱਢਲੇ ਫਰਜ਼ਾਂ ਨੂੰ ਯਾਦ ਕੀਤਾ। ਕਿਸਾਨਾਂ ਦੀ ਹਾਲਤ ਵਿੱਚ ਸੁਧਾਰ ਕਰਨ, ਜ਼ਮੀਨਾਂ ਜ਼ਬਤ ਕਰਨ ਦੇ ਸੰਘਰਸ਼ ਵਿੱਚ ਹਿੱਸਾ ਲੈਣ ਅਤੇ ਸਕੂਲਾਂ ਦੀ ਉਸਾਰੀ ਕਰਨ ਵਿੱਚ ਆਪਣਾ ਰੋਲ ਨਿਭਾਇਆ। ਖੇਤੀਬਾੜੀ ਕਾਨੂੰਨ ਦੀ ਪਹਿਲੀ ਵਾਰ ਕੋਸ਼ਿਸ਼ ਕੀਤੀ ਗਈ। ਇਨਕਲਾਬੀ ਢੰਗਾਂ ਦੀ ਵਰਤੋਂ ਕਰਦੇ ਹੋਏ ਅਸੀਂ ਤਾਨਾਸ਼ਾਹ ਹਕੂਮਤ ਦੇ ਅਧਿਕਾਰੀਆਂ ਦੀਆਂ ਵੱਡੀਆਂ ਜ਼ਗੀਰਾਂ ਨੂੰ ਜ਼ਬਤ ਕਰ ਲਿਆ ਅਤੇ ਸਾਰੀ ਰਾਜਕੀ ਮਾਲਕੀ ਵਾਲੀ ਜ਼ਮੀਨ ਕਿਸਾਨਾਂ ਵਿੱਚ ਵੰਡ ਦਿੱਤੀ। ਇਸ ਸਮੇਂ ਇੱਥੇ ਇੱਕ ਕਿਸਾਨ ਲਹਿਰ ਪੈਦਾ ਸ਼ੁਰੂ ਹੋ ਚੁੱਕੀ ਸੀ, ਜੋ ਬਹੁਤ ਨੇੜਿਓਂ ਜ਼ਮੀਨ ਨਾਲ ਜੁੜੀ ਹੋਈ ਸੀ। ਇਹ ਜ਼ਮੀਨੀ ਸੁਧਾਰਾਂ ਤੇ ਇਹਦੇ ਝੰਡੇ ਹੇਠ 9 ਅਪ੍ਰੈਲ ਦੀ ਹੜਤਾਲ ਦੀ ਅਸਫਲਤਾ ਦੇ ਸਿੱਟੇ ਵਜੋਂ ਬਾਤਿਸਤਾ ਨੇ ਮਈ ਦੇ ਅਖੀਰ ਵਿੱਚ ਬਰਬਰ ਜ਼ਬਰ ਕਰਨਾ ਸ਼ੁਰੂ ਕਰ ਦਿੱਤਾ। 25 ਮਈ ਨੂੰ ਦੁਸ਼ਮਣ ਦੀ 10,000 ਫੌਜ ਨੇ ਸਾਡੇ ਫੌਜੀ ਕੈਂਪ ਉੱਤੇ ਹਮਲਾ ਕਰ ਦਿੱਤਾ ਅਤੇ ਇਹਦਾ ਨਿਸ਼ਾਨਾ ਸਾਡੇ ਕਮਾਂਡਰ ਕਾਸਤਰੋ ਦੀ ਅਗਵਾਈ ਵਿੱਚ ਲੜ ਰਹੀ ਟੁਕੜੀ ਸੀ। ਭਾਵੇਂ ਇਹ ਵਿਸ਼ਵਾਸ ਕਰਨਾ ਔਖਾ ਹੈ ਕਿ ਸੀਅਰਾ ਮੈਸਤਰਾ ਵਿੱਚ ਉਸ ਸਮੇਂ ਸਾਡੇ ਕੋਲ ਦੁਸ਼ਮਣ ਦੀ 10,000 ਫੌਜ ਦਾ ਮੁਕਾਬਲਾ ਕਰਨ ਲਈ ਮੁਸ਼ਕਲ ਨਾਲ 300 ਹੀ ਬੰਦੂਕਾਂ ਵਾਲੇ ਮੁਕਤੀ ਯੋਧੇ ਸਨ। ਲਗਭਗ 30 ਜੁਲਾਈ ਤੱਕ ਇਸ ਮੁਹਿੰਮ ਨੇ ਸਹੀ ਯੁੱਧ ਨੀਤਿਕ ਅਗਵਾਈ ਕਾਰਨ ਬਾਤਿਸਤਾ ਦੇ ਹਮਲੇ ਦੀ ਜਿਹੜੀ ਆ ਉਹਨੂੰ ਫੇਲ ਕੀਤਾ ਅਤੇ ਬਾਗੀ ਫੌਜ ਬਚ ਕੇ ਹਮਲੇ ਵੱਲ ਵੱਧਦੀ ਗਈ। ਇਸ ਹਮਲੇ ਤੋਂ ਬਾਅਦ ਬਾਗੀ ਫੌਜ ਨੇ ਮੈਦਾਨੀ ਇਲਾਕਿਆਂ ਵੱਲ ਜਾਣ ਦੀ ਤਿਆਰੀ ਸ਼ੁਰੂ ਕਰ ਲਈ। ਇਸ ਹਮਲੇ ਵਿੱਚ ਯੁੱਧ ਨੀਤਿਕ ਮਹੱਤਤਾ ਤੇ ਮਨੋਵਿਗਿਆਨਕ ਪ੍ਰਭਾਵ ਸੀ, ਕਿਉਂਕਿ ਉਸ ਸਮੇਂ ਸਾਡੇ ਹਥਿਆਰ ਗੁਣਵੱਤਾ ਤੇ ਮਾਤਰਾ ਦੋਵਾਂ ਵਿੱਚ ਹੀ ਤਾਨਾਸ਼ਾਹ ਸਰਕਾਰ ਦੀ ਤੁਲਨਾ ਵਿੱਚ ਕਿਤੇ ਨੇੜੇ ਤੇੜੇ ਵੀ ਨਹੀਂ ਸਨ। ਇਸ ਲੜਾਈ ਵਿੱਚ ਸਾਡੇ ਕੋਲ ਸਭ ਤੋਂ ਚੰਗੇ ਭਾਈਵਾਲ ਸਨ, ਪਰ ਲੋਕਾਂ ਦਾ ਅੰਦਾਜ਼ਾ ਲਾਉਣਾ ਬਹੁਤ ਔਖਾ ਹੈ। ਸਾਡੇ ਸਿਪਾਹੀ ਦੁਸ਼ਮਣ ਨਾਲ ਛੇੜਛਾੜ ਅਤੇ ਸਭ ਤੋਂ ਵੱਧ ਅਸਥਿਰ ਮਿਲਟਰੀ ਅਹੁਦਿਆਂ ਉੱਤੇ ਕਬਜ਼ਾ ਕਰਨ ਤੋਂ ਨਹੀਂ ਸੀ ਰੁਕ ਸਕਦੇ। ਇਹ ਸਿਰਫ ਸਾਡੀਆਂ ਫੌਜੀ ਇਕਾਈਆਂ ਦੀਆਂ ਵਧੀਆ ਯੁੱਧ ਨੀਤੀਆਂ ਦਾ ਸਿੱਟਾ ਹੀ ਨਹੀਂ ਸੀ, ਸਗੋਂ ਸਭ ਤੋਂ ਮਹੱਤਵਪੂਰਨ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕਰਨ ਤੋਂ ਸੀ। ਉਹਨਾਂ ਨੇ ਉਹ ਸਭ ਕੀਤਾ ਜੋ ਬਾਗੀ ਫੌਜ ਵੀ ਨਹੀਂ ਸੀ ਕਰ ਸਕਦੀ। ਉਹਨਾਂ ਨੇ ਗੁਪਤ ਰਿਪੋਰਟਾਂ ਬਣਾਈਆਂ, ਦੁਸ਼ਮਣ ਫੌਜ ਉੱਤੇ ਨੇੜਿਓਂ ਨਿਗਾਹ ਰੱਖੀ, ਦੁਸ਼ਮਣ ਦੇ ਕਮਜ਼ੋਰ ਪੱਖਾਂ ਦਾ ਖੁਰਾ ਦੱਬਿਆ, ਜ਼ਰੂਰੀ ਪੱਤਰਾਂ ਨੂੰ ਸੰਚਾਰਿਤ ਕਰਨ ਅਤੇ ਕਠਪੁਤਲੀ ਫੌਜ ਵਿੱਚ ਜਸੂਸਾਂ ਵਜੋਂ ਵੀ ਕੰਮ ਕੀਤਾ।
ਇਹ ਕੋਈ ਚਮਤਕਾਰ ਨਹੀਂ ਸੀ ਜੋ ਇਹ ਸਾਰੇ ਮੌਕਾ ਮੇਲ ਬਣਾਉਂਦਾ ਸੀ, ਸਗੋਂ ਇਹ ਸਾਡੇ ਵੱਲੋਂ ਕਿਸਾਨਾਂ ਤੇ ਪਸ਼ੂ ਪਾਲਕਾਂ ਦੇ ਲਾਹੇ ਲਈ ਬਣਾਈਆਂ ਨੀਤੀਆਂ ਦੀ ਪਾਲਣਾ ਕਰਨ ਕਰਕੇ ਸੀ। ਜਦੋਂ ਸੀਆਰਾ ਮੈਸਤਰਾ ਵਿੱਚ ਸਾਡੇ ਉੱਤੇ ਦੁਸ਼ਮਣ ਦਾ ਹਮਲਾ ਹੋਇਆ ਅਤੇ ਭੁੱਖ ਨੇ ਸਾਡੀ ਜਾਨ ਕੱਢ ਲਈ, ਤਾਂ 10,000 ਪਸ਼ੂਆਂ ਨੂੰ ਪਹਾੜੀ ਇਲਾਕਿਆਂ ਵਿੱਚ ਜ਼ਮੀਨ ਮਾਲਕਾਂ ਦੇ ਸਰਹੱਦੀ ਖੇਤਰ ਤੋਂ ਭਜਾ ਦਿੱਤਾ ਗਿਆ। ਸਾਡੇ ਕੋਲ ਸਿਰਫ ਬਾਗੀ ਫੌਜ ਵਿੱਚ ਹੀ ਸਪਲਾਈ ਕਰਨ ਲਈ ਕਾਫੀ ਪਸ਼ੂ ਨਹੀਂ ਸਨ, ਸਗੋਂ ਕੁਝ ਕਿਸਾਨਾਂ ਵਿੱਚ ਵੀ ਵੰਡੇ ਜਾ ਸਕਦੇ ਸਨ। ਇਹ ਪਹਿਲੀ ਵਾਰ ਸੀ ਕਿ ਜਦੋਂ ਇਸ ਇਲਾਕੇ ਦੇ ਗਰੀਬਾਂ ਨੇ ਖਾਸ ਤੌਰ ਤੇ ਕਿਸੇ ਤੋਂ ਇੰਜ ਪਸ਼ੂ ਹਾਸਲ ਕੀਤੇ ਹੋਣ। ਇਹ ਵੀ ਪਹਿਲੀ ਵਾਰ ਹੋਇਆ ਸੀ ਜਦੋਂ ਉਹਨਾਂ ਨੇ ਕੋਈ ਸਿੱਖਿਆ ਪ੍ਰਾਪਤ ਕੀਤੀ ਹੋਵੇ, ਕਿਉਂਕਿ ਇਨਕਲਾਬ ਨੇ ਉਹਨਾਂ ਨੂੰ ਸਕੂਲ ਮੁਹੱਈਆ ਕਰਵਾਏ ਸਨ। ਇਸ ਦੌਰਾਨ ਤਾਨਾਸ਼ਾਹ ਹਕੂਮਤ ਹਾਲੇ ਵੀ ਬਲਾਤਕਾਰ, ਲੁੱਟ, ਕਤਲੋਗਾਰਤ ਅਤੇ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਤੋਂ ਬਾਹਰ ਕੱਢ ਰਹੀ ਸੀ। ਇਸ ਨੇ ਭਲੇ ਅਤੇ ਨਿਰਦੋਸ਼ ਲੋਕਾਂ ਨੂੰ ਮਾਰਨ ਲਈ ਆਪਣੇ ਉੱਤਰੀ ਸਹਿਯੋਗੀ ਸੰਯੁਕਤ ਰਾਜ ਅਮਰੀਕਾ ਤੋਂ ਨਾਪਾਮ ਦੀ ਵਰਤੋਂ ਵੀ ਕੀਤੀ। ਇਸ ਸਮੇਂ ਹੋਇਆ ਇਹ ਕਿ ਅਸੀਂ ਫੌਜ ਨੂੰ ਲਾਸ ਵਿਲਾਸ ਸੂਬੇ ਵੱਲ ਲਿਜਾਣਾ ਸ਼ੁਰੂ ਕਰ ਦਿੱਤਾ। ਜਿਉਂ ਹੀ ਅਸੀਂ ਇੱਥੇ ਪਹੁੰਚੇ, ਅਸੀਂ ਇੱਕ ਇਨਕਲਾਬੀ ਐਲਾਨ ਜਾਰੀ ਕੀਤਾ, ਜੋ ਕਿ ਜ਼ਮੀਨੀ ਸੁਧਾਰਾਂ ਦਾ ਐਲਾਨ ਸੀ। ਇਹ ਐਲਾਨ ਵਿੱਚ ਇਹ ਕਿਹਾ ਗਿਆ ਸੀ ਕਿ ਛੋਟੇ ਜ਼ਮੀਨ ਮਾਲਕਾਂ ਨੂੰ ਜ਼ਮੀਨੀ ਟੈਕਸ ਦੀ ਅਦਾਇਗੀ ਨਹੀਂ ਕਰਨੀ ਚਾਹੀਦੀ। ਨਿਸ਼ਚਿਤ ਤੌਰ ਤੇ ਜ਼ਮੀਨੀ ਸੁਧਾਰ ਬਾਗੀ ਫੌਜ ਲਈ ਢਾਲ ਦੀ ਤਰ੍ਹਾਂ ਸੀ। ਅਸੀਂ ਜ਼ਮੀਨੀ ਸੁਧਾਰਾਂ ਦਾ ਝੰਡਾ ਉੱਚਾ ਚੁੱਕਿਆ। 1 ਸਾਲ ਤੇ 8 ਮਹੀਨੇ ਦੇ ਇਨਕਲਾਬੀ ਅਮਲ ਦੌਰਾਨ ਕਿਸਾਨਾਂ ਤੇ ਆਗੂਆਂ ਨੇ ਇਨਕਲਾਬ ਨੂੰ ਸੰਭਵ ਬਣਾਉਣ ਲਈ ਸਦਭਾਵਨਾ ਦੇ ਜੋ ਰਿਸ਼ਤੇ ਸਥਾਪਿਤ ਕੀਤੇ ਸਨ, ਉਹ ਕਲਪਨਾ ਤੋਂ ਹੀ ਪਰੇ ਸਨ। ਇਹ ਸਾਡੇ ਕੀਤਿਆਂ ਨਹੀਂ ਹੋਇਆ, ਸਗੋਂ ਇਹ ਕਿਸਾਨਾਂ ਦੀ ਤਾਕਤ ਨਾਲ ਵਾਪਰਿਆ। ਇਸ ਤਰ੍ਹਾਂ ਦੀ ਤਾਕਤ ਨੇ ਸਾਨੂੰ ਇਸ ਗੱਲ ਤੇ ਵਿਸ਼ਵਾਸ ਕਰਨ ਲਈ ਪ੍ਰੇਰਣਾ ਦਿੱਤੀ ਕਿ ਜੇਕਰ ਅਸੀਂ ਕਿਸਾਨਾਂ ਨੂੰ ਜਗ੍ਹਾ ਦੇ ਸਕਦੇ ਹਾਂ ਤਾਂ ਉਹਨਾਂ ਨੂੰ ਜਥੇਬੰਦ ਵੀ ਕਰ ਸਕਦੇ ਹਾਂ, ਤਾਂ ਕਿਸਾਨਾਂ ਦੇ ਮੁੱਕੇ ਜਿੱਤ ਨੂੰ ਯਕੀਨੀ ਬਣਾ ਦੇਣਗੇ। ਸੀਅਰਾ ਮੈਸਤਰਾ ਦੇ ਕਾਨੂੰਨ ਨੰਬਰ 3 ਦਾ ਐਲਾਨ ਕਰਦਿਆਂ 3 ਨਵੰਬਰ ਨੂੰ ਬਾਤਿਸਤਾ ਨੇ ਆਮ ਚੋਣਾਂ ਦਾ ਆਯੋਜਨ ਕੀਤਾ। ਇਸ ਵਿੱਚ ਜ਼ਮੀਨੀ ਸੁਧਾਰ ਜਾਰੀ ਰੱਖਣ ਦਾ ਇਰਾਦਾ ਵੀ ਸ਼ਾਮਲ ਸੀ। ਕਿਸੇ ਵੀ ਗੰਨਾ ਪੈਦਾ ਕਰਨ ਵਾਲੇ ਕਿਸਾਨ ਨੂੰ ਮੁਫਤ ਵੰਡ ਅਤੇ ਮਾਲਕੀ ਦਾ ਹੱਕ ਦੇਣਾ, ਜਿਨ੍ਹਾਂ ਕੋਲ 2 ਕਾਬਾਜ਼ੇਰੀਆਂ ਤੋਂ ਘੱਟ ਜ਼ਮੀਨ ਸੀ ਅਤੇ ਇਹ ਜ਼ਮੀਨ ਤਾਨਾਸ਼ਾਹ ਸਰਕਾਰ ਤੇ ਉਹਦੇ ਅਧਿਕਾਰੀਆਂ ਦੇ ਕੰਟਰੋਲ 'ਚ ਹੀ ਸੀ, ਅਤੇ ਉਹਨਾਂ ਕੋਲ ਉਹਨਾਂ ਲੋਕਾਂ ਦੀ ਜ਼ਮੀਨ ਵੀ ਜਿਨ੍ਹਾਂ ਨੇ ਹਜ਼ਾਰਾਂ ਕਾਬਾਜ਼ੇਰੀਆ ਉੱਤੇ ਜ਼ਬਰਦਸਤੀ ਕਬਜ਼ੇ ਕੀਤੇ ਹੋਏ ਸਨ। ਇਸ ਜ਼ਮੀਨ ਸੁਧਾਰ ਕਾਨੂੰਨ ਤਹਿਤ 2 ਲੱਖ ਕਿਸਾਨ ਪਰਿਵਾਰਾਂ ਨੂੰ ਫਾਇਦਾ ਹੋਇਆ, ਪਰ ਹਾਲੇ ਵੀ ਜ਼ਰਈ ਇਨਕਲਾਬ ਦਾ ਕਾਨੂੰਨ ਨੰਬਰ 3 ਲਾਗੂ ਨਹੀਂ ਸੀ ਹੋਇਆ। ਇਹ ਜ਼ਰੂਰੀ ਹੈ ਕਿ ਰਾਜਕੀ ਸੰਵਿਧਾਨ ਵਿੱਚ ਲਾਤੀ ਫੁੰਦੀਆਂ ਵੱਡੇ ਭੂਮੀਪਤੀ ਜਿਹੜੇ ਹੁੰਦੇ ਨੇ, ਉਹਨਾਂ ਦੀ ਪ੍ਰਣਾਲੀ ਦਾ ਵਿਰੋਧ ਕੀਤਾ ਜਾਵੇ, ਜਿਹੜੀ ਕਿ ਸਾਡੇ ਖੇਤੀ ਢਾਂਚੇ ਦੀ ਵਿਸ਼ੇਸ਼ਤਾ ਹੈ। ਇਹ ਲਾਤੀਫੁੰਦੀਆ ਯਾਨੀ ਕਿ ਵੱਡੇ ਭੂਮੀਪਤੀ ਪ੍ਰਣਾਲੀ ਜਿਹੜੀ ਆ, ਇਹ ਕੌਮੀ ਪਛੜੇਪਨ ਤੇ ਕਿਸਾਨ ਲੁਕਾਈ ਦੇ ਦੁੱਖ ਤਕਲੀਫਾਂ ਦਾ ਕਾਰਨ ਬਣਦੇ ਹਨ। ਇਹ ਕਾਰਨ ਵੀ ਪਰਿਭਾਸ਼ਿਤ ਨਹੀਂ ਸੀ ਕੀਤਾ ਗਿਆ।
ਲਾਤੀਫੁੰਦੀਆ ਪ੍ਰਣਾਲੀ ਨੂੰ ਖਤਮ ਕਰਨ ਲਈ ਮੁਹੱਈਆ ਕਰਾਏ ਗਏ ਕਾਨੂੰਨਾਂ ਨੂੰ ਚੰਗੀ ਤਰ੍ਹਾਂ ਪੂਰਾ ਕਰਨ ਲਈ ਕਿਸਾਨਾਂ ਨੂੰ ਖੁਦ ਯਤਨ ਕਰਨੇ ਹੋਣਗੇ। ਮੌਜੂਦਾ ਰਾਜ ਸੰਵਿਧਾਨ ਵਿੱਚ ਜਦੋਂ ਵੀ ਜ਼ਮੀਨ ਦਿੱਤੀ ਜਾਂਦੀ ਹੈ ਤਾਂ ਲਾਜ਼ਮੀ ਮਾਇਕ ਮੁਆਵਜ਼ਾ ਪ੍ਰਦਾਨ ਕਰਦਾ ਹੈ ਅਤੇ ਇਸ ਅਧੀਨ ਜ਼ਮੀਨੀ ਸੁਧਾਰ ਢਿੱਲੇ ਤੇ ਮੁਸ਼ਕਲ ਦੋਵੇਂ ਹੀ ਤਰ੍ਹਾਂ ਦੇ ਹੋਣਗੇ। ਹੁਣ ਇਨਕਲਾਬ ਦੀ ਜਿੱਤ ਤੋਂ ਬਾਅਦ ਜਿਨ੍ਹਾਂ ਕਿਸਾਨਾਂ ਨੇ ਆਜ਼ਾਦੀ ਹਾਸਲ ਕੀਤੀ ਹੈ, ਉਹਨਾਂ ਨੂੰ ਸਮੂਹਕ ਕਾਰਵਾਈਆਂ ਵਿੱਚ ਵੀ ਅੱਗੇ ਵਧਣਾ ਚਾਹੀਦਾ ਹੈ ਅਤੇ ਜਮਹੂਰੀ ਢੰਗ ਨਾਲ ਲਾਤੀਫੁੰਦੀਆ ਪ੍ਰਣਾਲੀ ਨੂੰ ਖਤਮ ਕਰਨਾ ਚਾਹੀਦਾ ਹੈ ਅਤੇ ਸੱਚੇ ਤੇ ਵਿਆਪਕ ਜ਼ਮੀਨੀ ਸੁਧਾਰਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਵਾਰਤਾਕਾਰਾਂ ਨੇ ਅਗਲਾ ਸਵਾਲ ਕੀਤਾ ਕਿ ਕਿਊਬਨ ਇਨਕਲਾਬ ਨੂੰ ਹੁਣ ਕਿਹੜੀਆਂ ਹਾਲਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਹਦੀਆਂ ਮੌਜੂਦਾ ਜ਼ਿੰਮੇਵਾਰੀਆਂ ਕੀ ਹਨ। CHE GUEVARA ਨੇ ਆਪਣੇ ਜਵਾਬ ਵਿੱਚ ਕਿਹਾ ਕਿ ਪਹਿਲੀ ਮੁਸ਼ਕਲ ਤਾਂ ਇਹ ਹੈ ਕਿ ਸਾਡੇ ਨਵੇਂ ਐਕਸ਼ਨ ਪੁਰਾਣੀ ਬੁਨਿਆਦ ਉੱਤੇ ਹੋਣੇ ਚਾਹੀਦੇ ਹਨ। ਕਿਊਬਾ ਦੀ ਲੋਕ ਵਿਰੋਧੀ ਹਕੂਮਤ ਅਤੇ ਫੌਜ ਪਹਿਲਾਂ ਹੀ ਤਬਾਹ ਹੋ ਚੁੱਕੀ ਹੈ, ਪਰ ਤਾਨਾਸ਼ਾਹ ਸਮਾਜਿਕ ਪ੍ਰਣਾਲੀ ਅਤੇ ਇਹਦੀ ਆਰਥਿਕ ਬੁਨਿਆਦ ਹਾਲੇ ਤੱਕ ਖਤਮ ਨਹੀਂ ਕੀਤੀ ਗਈ। ਕੁਝ ਬਜ਼ੁਰਗ ਲੋਕ ਹਾਲੇ ਵੀ ਕੌਮੀ ਢਾਂਚੇ ਅਧੀਨ ਕੰਮ ਕਰ ਰਹੇ ਹਨ। ਇਨਕਲਾਬੀ ਜਿੱਤ ਦੇ ਫਲ ਦੀ ਸੁਰੱਖਿਆ ਤੇ ਇਨਕਲਾਬ ਦੇ ਲਗਾਤਾਰ ਵਿਕਾਸ ਦੀ ਸਮਰੱਥਾ ਲਈ ਸਾਨੂੰ ਸਾਡੀ ਸਰਕਾਰ ਦੀ ਮਜ਼ਬੂਤੀ ਲਈ ਹੋਰ ਕਦਮ ਚੁੱਕਣ ਦੀ ਲੋੜ ਹੈ। ਦੂਜਾ ਕਿ ਨਵੀਂ ਸਰਕਾਰ ਉਹਨਾਂ ਗੜਬੜਾਂ ਨੂੰ ਵੀ ਰੋਕ ਸਕਦੀ ਸੀ। ਜਦੋਂ ਬਾਤਿਸਤਾ ਕੌਮੀ ਖਜ਼ਾਨੇ ਨੂੰ ਸੰਨ੍ਹ ਲਾ ਕੇ ਭੱਜ ਰਿਹਾ ਸੀ ਤਾਂ ਕੌਮੀ ਆਰਥਿਕਤਾ ਲਈ ਗੰਭੀਰ ਸਮੱਸਿਆਵਾਂ ਖੜੀਆਂ ਕਰ ਗਿਆ ਸੀ। ਤੀਸਰਾ, ਕਿਊਬਾ ਦੀ ਭੂਮੀ ਪ੍ਰਣਾਲੀ ਇੱਕ ਅਜਿਹੀ ਭੂਮੀ ਪ੍ਰਣਾਲੀ ਹੈ ਜਿਸ ਵਿੱਚ ਵੱਡੇ ਭੂਮੀਪਤੀ, ਯਾਨੀ ਲਾਤੀਫੁੰਦੀਆ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਨੂੰ ਵੱਡੀ ਮਾਤਰਾ ਵਿੱਚ ਜ਼ਮੀਨ ਮਿਲਦੀ ਹੈ, ਜਦ ਕਿ ਉਸੇ ਸਮੇਂ ਦੂਜੇ ਪਾਸੇ ਬਹੁਤ ਸਾਰੇ ਲੋਕ ਬੇਰੁਜ਼ਗਾਰ ਹੁੰਦੇ ਹਨ। ਚੌਥਾ, ਹਾਲੇ ਵੀ ਸਾਡੇ ਸਮਾਜ ਵਿੱਚ ਨਸਲੀ ਵਿਤਕਰੇਬਾਜ਼ੀ ਹੈ ਜੋ ਲੋਕਾਂ ਦੀ ਅੰਦਰੂਨੀ ਇਕਮੁੱਠਤਾ ਨੂੰ ਹਾਸਲ ਕਰਨ ਦੀ ਯੋਗਤਾ ਲਈ ਲਾਹੇਵੰਦੀ ਨਹੀਂ ਹੈ। ਪੰਜਵਾਂ ਇਹ ਕਿ ਸਾਡੇ ਦੇਸ਼ ਵਿੱਚ ਘਰਾਂ ਦਾ ਕਿਰਾਇਆ ਸੰਸਾਰ ਵਿੱਚ ਸਭ ਤੋਂ ਵੱਧ ਹੈ। ਇੱਕ ਪਰਿਵਾਰ ਨੂੰ ਆਪਣੀ ਆਮਦਨ ਦਾ ਤੀਜਾ ਹਿੱਸਾ ਅਕਸਰ ਕਿਰਾਏ ਲਈ ਦੇਣਾ ਪੈਂਦਾ ਹੈ। ਸੰਖੇਪ ਰੂਪ ਵਿੱਚ ਕਿਊਬਾ ਦਾ ਸਮਾਜ ਜਿਹੜਾ, ਉਸ ਦੀ ਆਰਥਿਕਤਾ ਦੀਆਂ ਬੁਨਿਆਦਾਂ ਵਿੱਚ ਸੁਧਾਰ ਬਹੁਤ ਮੁਸ਼ਕਲ ਹਨ ਅਤੇ ਇਹ ਲੰਮਾ ਸਮਾਂ ਲੈਣਗੇ। ਸਮਾਜ ਦੇ ਆਦੇਸ਼ ਸਥਾਪਿਤ ਕਰਨ ਅਤੇ ਕੌਮੀ ਜੀਵਨ ਦਾ ਜਮਹੂਰੀਕਰਨ ਕਰਨ ਲਈ ਨਵੀਂ ਸਰਕਾਰ ਨੇ ਕਈ ਸਕਾਰਾਤਮਕ ਕਦਮ ਚੁੱਕੇ ਹਨ। ਅਸੀਂ ਕੌਮੀ ਅਰਥ ਵਿਵਸਥਾ ਦੀ ਬਹਾਲੀ ਲਈ ਕਈ ਯਤਨ ਕੀਤੇ ਹਨ। ਮਿਸਾਲ ਦੇ ਤੌਰ ਤੇ ਸਰਕਾਰ ਨੇ ਕਿਰਾਇਆ 50% ਘੱਟ ਕਰਨ ਦਾ ਕਾਨੂੰਨ ਪਾਸ ਕੀਤਾ ਹੈ। ਬੀਤੇ ਸਮੇਂ ਇਹ ਸਹਿਲ ਕਾਨੂੰਨ ਸੀ ਕਿ ਸਮੁੰਦਰੀ ਕੰਢਿਆਂ ਉੱਤੇ ਕਬਜ਼ਾ ਕਰੀ ਬੈਠੇ ਘੱਟ ਗਿਣਤੀ ਲੋਕਾਂ ਦੇ ਵਿਸ਼ੇਸ਼ ਹੱਕਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਰੀਅਲ ਸਟੇਟ ਦੀ ਕੀਮਤ ਪ੍ਰਤੀ ਵਰਗ ਫੁੱਟ ਦੇ ਹਿਸਾਬ ਨਾਲ ਪਿਛਲੇ 1000 ਪੈਸੋ, ਜਿਹੜੀ ਇਹ ਕਿਊਬਨ ਕਰੰਸੀ ਹੈ, ਤੋਂ 400 ਪੈਸੋ ਤੱਕ ਡਿੱਗ ਗਈ ਹੈ ਅਤੇ ਵਿਕਰੀ ਤੇ ਆਮਦਨ ਦੇਸ਼ ਦੇ ਸਮੂਹਕ ਫਾਇਦੇ ਲਈ ਇੱਕ ਵਿਸ਼ੇਸ਼ ਨਿਵੇਸ਼ ਲਈ ਵਰਤੀ ਜਾਂਦੀ ਹੈ। ਜਦੋਂ ਤੋਂ ਸਰਕਾਰ ਨੇ ਪੁਰਾਣੇ ਅਧਿਕਾਰੀਆਂ ਤੋਂ ਰੀਅਲ ਅਸਟੇਟ ਤੇ ਇਮਾਰਤਾਂ ਦਾ ਨਿਯੰਤਰਣ ਆਪਣੇ ਹੱਥ ਵਿੱਚ ਲਿਆ ਤੇ ਬਾਅਦ ਵਿੱਚ ਇਹਨੂੰ ਲੋਕਾਂ ਦੇ ਹੱਥ ਸੌਂਪ ਦਿੱਤਾ, ਤਾਂ ਇਸ ਦੀ ਆਮਦਨ ਤੁਰੰਤ 20 ਲੱਖ ਪੈਸੋਜ਼ ਤੱਕ ਅੱਪੜ ਗਈ। ਦੇਸ਼ ਦੀਆਂ ਕੌਮੀ ਸਨਅਤਾਂ ਦੇ ਫਾਇਦੇ ਅਤੇ ਤੰਬਾਕੂ ਤੇ ਕੱਪੜਾ ਸਨਅਤਾਂ ਦੇ ਵਿਕਾਸ ਲਈ ਤਸਕਰੀ ਦੇ ਸਾਰੇ ਵਿਹਾਰਕ ਉਦੇਸ਼ਾਂ ਨੂੰ ਖਤਮ ਕਰ ਦਿੱਤਾ ਗਿਆ ਹੈ। ਹੋਰ ਬੁਨਿਆਦੀ ਵਿਧੀਆਂ, ਜਿਵੇਂ ਕਿ ਹੁਣ ਦਰਾਮਦ ਟੈਕਸ, ਟੈਕਸ ਸੁਧਾਰ ਤੇ ਖਣਿਜ ਪਦਾਰਥਾਂ ਨੂੰ ਨਿਯਮਤ ਕਰਨ ਦਾ ਕਾਨੂੰਨ ਆਦਿ ਬਣਾਏ ਜਾ ਰਹੇ ਹਨ। ਸਭ ਤੋਂ ਮਹੱਤਵਪੂਰਨ ਕਾਨੂੰਨ ਜ਼ਮੀਨੀ ਸੁਧਾਰ ਦਾ ਕਾਨੂੰਨ ਹੈ, ਜੋ ਕਿ ਜਲਦੀ ਹੀ ਲਾਗੂ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਜਲਦੀ ਹੀ ਸਾਨੂੰ ਇੱਕ ਕੌਮੀ ਜ਼ਮੀਨੀ ਸੁਧਾਰ ਸੰਸਥਾ ਦੇ ਦਰਸ਼ਨ ਕਰਨ ਨੂੰ ਵੀ ਮਿਲਣਗੇ। ਸਾਡੇ ਇੱਥੇ ਹਾਲੇ ਜ਼ਮੀਨੀ ਸੁਧਾਰ ਬਹੁਤ ਤੇਜ਼ ਨਹੀਂ ਹਨ। ਇਹ ਉਸ ਤਰ੍ਹਾਂ ਨਹੀਂ ਹਨ ਜਿਵੇਂ ਚੀਨ ਵਿੱਚ ਹਨ। ਫਿਰ ਵੀ ਇਹਨੂੰ ਲਾਤੀਨੀ ਅਮਰੀਕਾ ਵਿੱਚ ਸਭ ਤੋਂ ਵੱਧ ਤੇਜ਼ ਮੰਨਿਆ ਜਾਣਾ ਚਾਹੀਦਾ ਹੈ। ਜਦੋਂ ਅਸੀਂ ਜਲਦੀ ਹੀ ਇਸ ਟੀਚੇ ਨੂੰ ਪ੍ਰਾਪਤ ਕਰਨ ਦਾ ਸੁਝਾਅ ਦਿੰਦੇ ਹਾਂ ਅਤੇ ਇਨਕਲਾਬੀ ਕਾਨੂੰਨ ਬਣਾਉਂਦੇ ਹਾਂ, ਅਸੀਂ ਖਾਸ ਤੌਰ ਤੇ ਜ਼ਮੀਨ ਦੀ ਮੁੜ ਵੰਡ, ਵਿਸ਼ਾਲ ਕੌਮੀ ਮੰਡੀ ਦੀ ਸਥਾਪਨਾ ਅਤੇ ਇੱਕ ਵੱਡੀ ਆਰਥਿਕਤਾ ਦਾ ਵਿਚਾਰ ਰੱਖਦੇ ਹਾਂ। ਇਸੇ ਵਿੱਚ ਲੋਕਾਂ ਦਾ ਹਿੱਤ ਹੈ। ਜਿੱਥੋਂ ਤੱਕ ਮੌਜੂਦਾ ਸਮੇਂ 'ਚ ਜ਼ਮੀਨੀ ਸੁਧਾਰ ਦਾ ਸਵਾਲ ਹੈ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਗੰਨਾ ਪੈਦਾਵਾਰ ਤੇ ਪੈਦਾਵਾਰ ਦੀਆਂ ਤਕਨੀਕਾਂ ਨੂੰ ਸੁਧਾਰਨ ਦੇ ਯਤਨਾਂ ਨੂੰ ਉਤਸ਼ਾਹਤ ਕੀਤਾ ਜਾਣਾ ਚਾਹੀਦਾ ਹੈ ਤੇ ਕੀਤਾ ਜਾ ਰਿਹਾ ਹੈ। ਦੂਜਾ, ਇਹ ਸੰਭਵ ਬਣਾਉਣਾ ਕਿ ਕਿਸਾਨਾਂ ਕੋਲ ਖੇਤੀ ਲਈ ਆਪਣੀ ਜ਼ਮੀਨ ਹੋਵੇ, ਖਾਲੀ ਜ਼ਮੀਨ ਉੱਤੇ ਖੇਤੀ ਲਈ ਉਤਸ਼ਾਹਤ ਕੀਤਾ ਜਾਵੇ ਅਤੇ ਸਾਰੀ ਵਾਹੀਯੋਗ ਜ਼ਮੀਨ ਉੱਤੇ ਖੇਤੀ ਹੋਵੇ। ਤੀਸਰਾ ਇਹ ਵੀ ਹੈ ਕਿ ਪੈਦਾਵਾਰ ਵਧਾਉਣਾ, ਪੈਦਾਵਾਰ ਵਧਾਉਣ ਤੇ ਅਨਾਜ ਦੀ ਦਰਾਮਦ ਘਟਾਉਣਾ। ਤੀਜੇ ਸਾਲ ਅਨਾਜ ਦਾ ਮੌਜੂਦਾ ਆਯਾਤ ਵਿਦੇਸ਼ੀ ਮੁਦਰਾ ਵਿੱਚ 50 ਲੱਖ ਪੈਸੋ ਹੈ। ਚੌਥਾ, ਲੋਕਾਂ ਦੇ ਕੌਫੀ ਤੇ ਤੰਬਾਕੂ ਦੇ ਸਟੋਰ ਸਥਾਪਿਤ ਕਰਨਾ, ਜਾਇਜ਼ ਕੀਮਤਾਂ ਤੈਅ ਕਰਨਾ ਅਤੇ ਵਿਚੋਲਿਆਂ ਦੁਆਰਾ ਲੁੱਟ ਨੂੰ ਖਤਮ ਕਰਨਾ। ਪੰਜਵਾਂ, ਪਸ਼ੂ ਪਾਲਣ ਨੂੰ ਉਤਸ਼ਾਹਤ ਕਰਨਾ। ਸਾਨੂੰ ਸਮੱਸਿਆਵਾਂ ਨੂੰ ਅਣਦੇਖਿਆ ਕਰਨ ਅਤੇ ਇਸ ਨੂੰ ਵਧਣ ਤੋਂ ਰੋਕਦਿਆਂ ਬਿਨਾਂ ਕਿਸੇ ਅਣਗਹਿਲੀ ਦੇ ਕੌਮੀ ਸਨਅਤਾਂ ਲਈ ਕੰਮ ਕਰਨਾ ਚਾਹੀਦਾ ਹੈ। ਸਨਅਤੀਕਰਨ ਕਰਨ ਲਈ ਨਵੀਆਂ ਸਨਅਤਾਂ ਲਈ ਸੁਰੱਖਿਅਤ ਕਦਮ ਚੁੱਕਣ ਦੀ ਲੋੜ ਹੈ ਅਤੇ ਅੰਦਰੂਨੀ ਬਾਜ਼ਾਰ ਵਿੱਚ ਖਪਤਕਾਰ ਲਈ ਨਵੀਆਂ ਉਪਜਾਂ ਦੀ ਮਿਸਾਲ ਦੇ ਤੌਰ ਤੇ ਜੇਕਰ ਅਸੀਂ ਗੁਆਖੀਰੋ ਮਾਰਕੀਟ ਦਾ ਮੁੱਖ ਦੁਆਰ ਨਹੀਂ ਖੋਲ੍ਹਦੇ, ਜਿਸ ਦੀ ਖਪਤਕਾਰਾਂ ਨੂੰ ਲੋੜ ਹੈ ਪਰ ਖਰੀਦਣ ਦੀ ਸਮਰੱਥਾ ਨਹੀਂ ਹੈ, ਤਾਂ ਅੰਦਰੂਨੀ ਬਾਜ਼ਾਰ ਨੂੰ ਵਧਾਉਣ ਦਾ ਕੋਈ ਤਰੀਕਾ ਨਹੀਂ ਹੈ। ਘਟਨਾਵਾਂ ਪੂਰੀ ਤਰ੍ਹਾਂ ਸਾਡੇ ਤੇ ਨਿਰਭਰ ਨਹੀਂ ਕਰਦੀਆਂ। ਅਸੀਂ ਉਹਨਾਂ ਲੋਕਾਂ ਦਾ ਵਿਰੋਧ ਕਰਾਂਗੇ ਜੋ ਸਾਡੇ ਕੌਮੀ ਵਪਾਰ ਦੇ 70% ਤੋਂ ਵੱਧ ਹਿੱਸੇ ਉੱਤੇ ਕੰਟਰੋਲ ਕਰਦੇ ਹਨ। ਇਸ ਤਰ੍ਹਾਂ ਦੇ ਖਤਰੇ ਦਾ ਸਾਹਮਣਾ ਕਰਨ ਲਈ ਸਾਨੂੰ ਇਸ ਦਾ ਤੋੜ ਤਿਆਰ ਕਰਨਾ ਚਾਹੀਦਾ ਹੈ। ਦੁੱਗਣੇ ਵਿਸਥਾਰਤ ਵਿਦੇਸ਼ੀ ਬਾਜ਼ਾਰ ਵਾਂਗ ਖੰਡ, ਤੰਬਾਕੂ ਅਤੇ ਹੋਰ ਉਪਜਾਂ ਦੀ ਢੋਆ ਢੁਆਈ ਲਈ ਸਾਨੂੰ ਇੱਕ ਵਪਾਰਕ ਸਮੁੰਦਰੀ ਬੇੜਾ ਤਿਆਰ ਕਰਨਾ ਚਾਹੀਦਾ ਹੈ, ਕਿਉਂਕਿ ਢੋਆ ਢੁਆਈ ਲਈ ਸਮੁੰਦਰੀ ਬੇੜੇ ਦੇ ਖਰਚੇ ਕਿਊਬਾ ਵਰਗੇ ਪਛੜੇ ਦੇਸ਼ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਹਨ। ਜੇਕਰ ਅਸੀਂ ਦੇਸ਼ ਦੀ ਸਨਅਤੀ ਸਫਲਤਾ ਚਾਹੁੰਦੇ ਹਾਂ ਤਾਂ ਸਾਡੇ ਲਈ ਸਭ ਤੋਂ ਮਹੱਤਵਪੂਰਨ ਕੀ ਹੈ? ਇਹ ਹੈ ਕੱਚਾ ਮਾਲ। ਬਾਤਿਸਤਾ ਦੀ ਤਾਨਾਸ਼ਾਹ ਸਰਕਾਰ ਕਰਕੇ ਸਾਰਾ ਕੌਮੀ ਕੱਚਾ ਮਾਲ ਵਿਦੇਸ਼ੀ ਸਹਿਯੋਗੀਆਂ, ਸਾਜ਼ਿਸ਼ਕਾਰਾਂ ਦੇ ਹੱਥਾਂ ਵਿੱਚ ਚਲਾ ਗਿਆ ਸੀ। ਅਸੀਂ ਆਪਣੇ ਮੁਲਕ ਦੇ ਕੱਚੇ ਮਾਲ ਨੂੰ, ਕੱਚੇ ਪਦਾਰਥਾਂ ਨੂੰ ਹੱਥੋਂ ਅਜਾਈਂ ਨਹੀਂ ਜਾਣ ਦੇ ਸਕਦੇ। ਸਾਡਾ ਜ਼ਖੀਰਾ ਰਾਖਵਾਂ ਹੈ। ਸਨਅਤੀਕਰਨ ਦਾ ਇੱਕ ਹੋਰ ਤੱਤ ਬਿਜਲੀ ਹੈ। ਅਸੀਂ ਇਹ ਵਾਅਦਾ ਵੀ ਕਰਦੇ ਹਾਂ ਕਿ ਬਿਜਲੀ ਪਾਵਰ ਲੋਕਾਂ ਨੂੰ ਵਾਪਸ ਦਿੱਤੇ ਜਾਣਗੇ। ਉਪਰੋਕਤ ਯੋਜਨਾ ਨੂੰ ਹਾਸਲ ਕਰਨ ਲਈ ਸਾਡੀ ਤਾਕਤ ਕਿੱਥੇ ਹੈ? ਸਾਡੇ ਕੋਲ ਵਿਦਰੋਹੀ ਫੌਜ ਹੈ। ਸਾਨੂੰ ਜਲਦੀ ਹੀ ਕਿਸਾਨਾਂ ਮਜ਼ਦੂਰਾਂ ਦੀਆਂ ਫੌਜੀਆਂ ਟੁਕੜੀਆਂ ਨੂੰ ਸਿਖਲਾਈ ਦੇਣੀ ਪੈਣੀ ਹੈ। ਉਹਨਾਂ ਨੂੰ ਆਧੁਨਿਕ ਸਿਧਾਂਤਾਂ ਤੇ ਤਕਨੀਕ ਨਾਲ ਲੈਸ ਕਰਨਾ ਚਾਹੀਦਾ ਹੈ ਅਤੇ ਉਹਨਾਂ ਨੂੰ ਦੁਸ਼ਮਣ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕਣ ਦੇ ਯੋਗ ਬਣਾਉਣਾ ਚਾਹੀਦਾ ਹੈ। ਕੌਮੀ ਮੁੜ ਉਸਾਰੀ ਲਈ ਕਈ ਵਿਸ਼ੇਸ਼ ਹੱਕਾਂ ਦੀ ਲੋੜ ਪਵੇਗੀ। ਇਸ ਲਈ ਸਾਨੂੰ ਬਹੁ ਰੂਪੀ ਅਤੇ ਖੁੱਲ੍ਹੇ ਦੁਸ਼ਮਣਾਂ ਤੋਂ ਸਾਡੇ ਮੁਲਕ ਦੀ ਸੁਰੱਖਿਆ ਲਈ ਤਿਆਰ ਬਰ ਤਿਆਰ ਰਹਿਣਾ ਪਵੇਗਾ। ਨਵੀਂ ਫੌਜ ਨੂੰ ਨਵੀਂ ਤਰਜ਼ ਦੀ ਫੌਜ ਬਣਨਾ ਪਵੇਗਾ। ਮੁਕਤੀ ਦੀ ਲੜਾਈ ਲਈ ਲੋਕਾਂ ਨੂੰ ਫੌਜ ਵਿੱਚ ਬਦਲਣਾ ਪਏਗਾ। ਇੱਕ ਪਾਸੇ ਪੈਦਾਵਾਰ, ਦੂਜੇ ਪਾਸੇ ਫੌਜੀ ਸਿਖਲਾਈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਜੇ ਇੱਕ ਛੋਟਾ ਜਿਹਾ ਦੇਸ਼ ਸਾਡੇ ਉੱਤੇ ਹਮਲਾ ਕਰਨਾ ਚਾਹਵੇ ਤਾਂ ਉਸ ਕੋਲ ਵੱਡੀ ਤਾਕਤ ਦੀ ਢੋਈ ਹੋਵੇਗੀ, ਤਾਕਤਵਰ ਦੇਸ਼ ਦੀ। ਅਜਿਹੇ ਸਮੇਂ ਸਾਨੂੰ ਆਪਣੇ ਖਿੱਤੇ ਵਿੱਚ ਵੱਡੀ ਪੱਧਰ ਤੇ ਇਸ ਹਮਲੇ ਦਾ ਵਿਰੋਧ ਕਰਨਾ ਪਏਗਾ। ਇਸ ਲਈ ਸਾਨੂੰ ਜਲਦੀ ਹੀ ਇਸ ਵਾਸਤੇ ਤਿਆਰੀ ਕਰਨੀ ਚਾਹੀਦੀ ਹੈ। ਵਾਰਤਾਕਾਰਾਂ ਨੇ ਅਗਲਾ ਸਵਾਲ ਕੀਤਾ ਕਿ ਕਿਊਬਾ ਦੇਸੀ ਤੇ ਵਿਦੇਸ਼ੀ ਪਿਛਾਂਹਕਸ਼ੀ ਦੁਸ਼ਮਣਾਂ ਖਿਲਾਫ ਕਿਵੇਂ ਸੰਘਰਸ਼ ਕਰੇਗਾ, ਇਨਕਲਾਬ ਦਾ ਭਵਿੱਖ ਕੀ ਹੈ? ਤੇ CHE GUEVARA ਨੇ ਕਿਹਾ, ਕਿਊਬਨ ਇਨਕਲਾਬ ਜਮਾਤੀ ਇਨਕਲਾਬ ਨਹੀਂ ਹੈ, ਪਰ ਮੁਕਤੀ ਲਹਿਰ ਹੈ। ਇਸ ਨੇ ਤਾਨਾਸ਼ਾਹੀ ਜ਼ੁਲਮੀ ਸਰਕਾਰ ਨੂੰ ਤਬਾਹ ਕੀਤਾ ਹੈ। ਲੋਕਾਂ ਨੇ ਅਮਰੀਕੀ ਸ਼ਹਿ ਪ੍ਰਾਪਤ ਬਾਤਿਸਤਾ ਹਕੂਮਤ ਨੂੰ ਆਪਣੇ ਦਿਲ ਦੀਆਂ ਡੂੰਘੀਆਂ ਤਹਿਆਂ ਵਿੱਚੋਂ ਨਫ਼ਰਤ ਕੀਤੀ ਹੈ। ਉਹ ਉੱਠ ਖੜੇ ਹੋਏ ਹਨ ਅਤੇ ਇਸ ਨੂੰ ਵਗਾਹ ਮਾਰਿਆ ਹੈ। ਇਨਕਲਾਬੀ ਸਰਕਾਰ ਨੇ ਲੋਕਾਂ ਦੇ ਸਾਰੇ ਤਬਕਿਆਂ ਦੀ ਹਮਾਇਤ ਹਾਸਲ ਕੀਤੀ, ਕਿਉਂਕਿ ਇਹਦੇ ਆਰਥਿਕ ਪੈਮਾਨਿਆਂ ਨੇ ਸਾਰਿਆਂ ਦੀਆਂ ਲੋੜਾਂ ਦਾ ਖਿਆਲ ਰੱਖਿਆ ਤੇ ਲੋਕਾਂ ਦੀ ਰੋਜ਼ੀ ਅਤੇ ਗੁਜ਼ਾਰੇ 'ਚ ਹੌਲੀ-ਹੌਲੀ ਸੁਧਾਰ ਕੀਤਾ। ਦੇਸ਼ ਵਿੱਚ ਸਿਰਫ ਵੱਡੇ ਭੂਮੀਪਤੀ ਤੇ ਪਿਛਾਂਹ ਖੜੀ ਬੁਰਜੁਆਜੀ ਦੋ ਹੀ ਦੁਸ਼ਮਣ ਬਚੇ ਹਨ। ਉਹ ਉਹਨਾਂ ਜ਼ਮੀਨੀ ਸੁਧਾਰਾਂ ਦਾ ਵਿਰੋਧ ਕਰਦੇ ਹਨ ਜੋ ਉਹਨਾਂ ਦੇ ਨਿੱਜੀ ਹਿੱਤਾਂ ਨਾਲ ਟਕਰਾਉਂਦੇ ਹਨ। ਇਹ ਅੰਦਰੂਨੀ ਪਿੱਛਾਖੜੀ ਤਾਕਤਾਂ ਵਿਦੇਸ਼ੀ ਪਿੱਛਾਖੜੀ ਤਾਕਤਾਂ ਦੀ ਭੜਕਾਹਟ ਵਿੱਚ ਆ ਕੇ ਤੇ ਉਹਨਾਂ ਨਾਲ ਗੱਠਜੋੜ ਕਰਕੇ ਇਨਕਲਾਬੀ ਸਰਕਾਰ ਉੱਤੇ ਹਮਲਾ ਕਰ ਸਕਦੀਆਂ ਹਨ। ਕਿਊਬਨ ਇਨਕਲਾਬ ਦੇ ਇੱਕੋ ਇੱਕ ਵਿਦੇਸ਼ੀ ਦੁਸ਼ਮਣ ਉਹ ਲੋਕ ਹਨ ਜਿਹੜੇ ਅਮਰੀਕਾ ਦੇ ਵਿਦੇਸ਼ੀ ਵਿਭਾਗ ਨਾਲ ਸੰਬੰਧਿਤ ਹਨ ਅਤੇ ਜਿਨ੍ਹਾਂ ਦੀ ਸਰਮਾਏ ਉੱਤੇ ਇਜਾਰੇਦਾਰੀ ਹੈ। ਇਹ ਲੋਕ ਕਿਊਬਨ ਇਨਕਲਾਬ ਦੀ ਜਿੱਤ ਤੇ ਇਸ ਦੇ ਲਗਾਤਾਰ ਵਿਕਾਸ ਤੋਂ ਘਬਰਾਏ ਹੋਏ ਹਨ। ਉਹਨਾਂ ਨੂੰ ਹਾਰ ਪ੍ਰਵਾਨ ਨਹੀਂ ਹੋ ਰਹੀ। ਉਹ ਕਿਊਬਾ ਸਰਕਾਰ ਤੇ ਇਹਦੀ ਆਰਥਿਕਤਾ ਉੱਤੇ ਕੰਟਰੋਲ ਰੱਖਣ ਲਈ ਅਤੇ ਬਾਕੀ ਦੇ ਲਾਤੀਨੀ ਅਮਰੀਕੀ ਮੁਲਕਾਂ ਵਿੱਚ ਕਿਊਬਨ ਇਨਕਲਾਬ ਦੇ ਵਧਦੇ ਪ੍ਰਭਾਵ, ਲੋਕ ਸੰਘਰਸ਼ਾਂ ਨੂੰ ਥੰਮਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਨ। ਮੈਂ ਇਸ ਮੌਕੇ ਲਾਤੀਨੀ ਅਮਰੀਕਾ ਦੇ ਹੋਰਨਾਂ ਮੁਲਕਾਂ ਦੇ ਲੋਕਾਂ ਨਾਲ ਕਿਊਬਾ ਦੇ ਇਨਕਲਾਬ ਦੀ ਜਿੱਤ ਦੇ ਪ੍ਰਭਾਵ ਬਾਰੇ ਥੋੜ੍ਹੀ ਗੱਲ ਕਰਨੀ ਚਾਹਾਂਗਾ। ਅੱਜ ਕਿਊਬਾ ਦੇ ਸਾਰੇ ਲੋਕ ਲੜਾਈ ਜਾਰੀ ਰੱਖ ਰਹੇ ਹਨ।
ਕਿਊਬਨ ਲੋਕ ਤਾਨਾਸ਼ਾਹੀ ਨੂੰ ਉਲਟਾਉਣ 'ਚ ਮਿਲੀ ਜਿੱਤ ਨਾਲ ਕੀਤੇ ਜਾਣ ਵਾਲੇ ਕਿਸੇ ਵੀ ਤਰ੍ਹਾਂ ਦੇ ਗਰਭਪਾਤ ਨੂੰ ਰੋਕਣ ਲਈ ਆਪਣੀ ਏਕਤਾ ਨੂੰ ਕਾਇਮ ਰੱਖਣਗੇ ਅਤੇ ਇਸ ਜਿੱਤ ਨੂੰ ਸਾਰੇ ਲਾਤੀਨੀ ਅਮਰੀਕਾ ਦੀ ਜਿੱਤ ਦੇ ਸਿਰ ਦਾ ਤਾਜ ਬਣਾਉਣਗੇ। ਸਾਡੇ ਇਨਕਲਾਬ ਨੇ ਹਰੇਕ ਦੂਜੇ ਲਾਤੀਨੀ ਅਮਰੀਕੀ ਮੁਲਕ ਲਈ ਮਿਸਾਲ ਕਾਇਮ ਕੀਤੀ ਹੈ। ਸਾਡੇ ਇਨਕਲਾਬ ਦੇ ਤਜਰਬੇ ਤੇ ਸਬਕ ਕੌਫੀ ਹਾਊਸਾਂ ਵਿੱਚ ਧੂੰਏਂ ਵਾਂਗ ਫੈਲਣ ਦਾ ਕਾਰਨ ਬਣੇ ਹਨ। ਅਸੀਂ ਇਹ ਸਾਬਤ ਕਰ ਦਿੱਤਾ ਹੈ ਕਿ ਦ੍ਰਿੜ ਇੱਛਾ ਤੇ ਥੋੜ੍ਹੇ ਜਿਹੇ ਵਿਅਕਤੀਆਂ ਦੀ ਛੋਟੀ ਦਲੇਰ ਟੁਕੜੀ ਨਾਲ ਵੀ ਬਗਾਵਤ ਸ਼ੁਰੂ ਕੀਤੀ ਜਾ ਸਕਦੀ ਹੈ। ਸਿਰਫ ਉਹਨਾਂ ਲੋਕਾਂ ਦੀ ਹਮਾਇਤ ਕਰਨਾ ਜ਼ਰੂਰੀ ਹੈ ਜੋ ਮੁਕਾਬਲਾ ਕਰ ਸਕਣ। ਹਾਰ ਦੇ ਅੰਤ ਤੱਕ ਸਰਕਾਰ ਦੀ ਨਿਯਮਤ ਅਨੁਸ਼ਾਸਿਤ ਫੌਜ ਨਾਲ ਜ਼ਮੀਨੀ ਸੁਧਾਰਾਂ ਨੂੰ ਲਾਗੂ ਕਰਨਾ ਵੀ ਜ਼ਰੂਰੀ ਹੈ। ਇਹ ਇੱਕ ਹੋਰ ਤਜਰਬਾ ਹੈ ਜਿਸ ਦੀ ਸਾਡੇ ਲਾਤੀਨੀ ਅਮਰੀਕੀ ਭਰਾਵਾਂ ਨੂੰ ਪਾਲਣਾ ਕਰਨੀ ਚਾਹੀਦੀ ਹੈ। ਆਰਥਿਕ ਮੋਰਚੇ ਅਤੇ ਖੇਤੀਬਾੜੀ ਢਾਂਚੇ ਦੇ ਸੰਬੰਧ ਵਿੱਚ ਉਹ ਪੜਾਅ ਵੀ ਉਸੇ ਪੜਾਅ ਉੱਤੇ ਹਨ ਜਿਸ ਉੱਤੇ ਅਸੀਂ ਹਾਂ। ਮੌਜੂਦਾ ਸੰਕੇਤ ਬਹੁਤ ਸਪਸ਼ਟ ਹਨ ਕਿ ਹੁਣ ਕਿਊਬਾ ਵਿੱਚ ਦਖਲ ਦੇਣ ਤੇ ਕਿਊਬਨ ਇਨਕਲਾਬ ਨੂੰ ਤਬਾਹ ਕਰਨ ਦੀ ਤਿਆਰੀ ਕਰ ਰਹੇ ਹਨ। ਇਹ ਵਿਦੇਸ਼ੀ ਦੁਸ਼ਮਣਾਂ ਦਾ ਪੁਰਾਣਾ ਤਰੀਕਾਕਾਰ ਹੈ। ਸਭ ਤੋਂ ਪਹਿਲਾਂ ਉਹ ਸਿਆਸੀ ਹਮਲਾ ਕਰਦੇ ਹਨ ਤੇ ਇਹ ਪ੍ਰਚਾਰ ਕਰਦੇ ਹਨ ਕਿ ਕਿਊਬਾ ਦੇ ਲੋਕ ਕਮਿਊਨਿਜ਼ਮ ਦਾ ਵਿਰੋਧ ਕਰ ਰਹੇ ਹਨ। ਇਹ ਝੂਠੇ ਲੋਕਤੰਤਰੀ ਆਗੂ ਕਹਿੰਦੇ ਹਨ ਕਿ ਸੰਯੁਕਤ ਰਾਸ਼ਟਰ ਅਮਰੀਕਾ ਇੱਕ ਸਮੁੰਦਰੀ ਕੰਢੇ ਤੇ ਕਮਿਊਨਿਸਟ ਦੇਸ਼ ਦੀ ਇਜਾਜ਼ਤ ਨਹੀਂ ਦੇ ਸਕਦਾ। ਉਸੇ ਸਮੇਂ ਉਹ ਆਪਣੇ ਆਰਥਿਕ ਹਮਲੇ ਨੂੰ ਤੇਜ਼ ਕਰਦੇ ਹਨ ਤੇ ਕਿਊਬਾ ਨੂੰ ਆਰਥਿਕ ਮੁਸ਼ਕਲਾਂ ਵਿੱਚ ਫਸਾਉਣ ਦਾ ਕਾਰਨ ਬਣਦੇ ਹਨ। ਬਾਅਦ ਵਿੱਚ ਉਹ ਕਿਸੇ ਕਿਸਮ ਦੇ ਝਗੜੇ ਦਾ ਬਹਾਨਾ ਲੱਭਦੇ ਹਨ ਅਤੇ ਫਿਰ ਕਿਊਬਾ ਵਿੱਚ ਦਖਲਅੰਦਾਜ਼ੀ ਕਰਨ ਅਤੇ ਕਿਊਬਾ ਦੇ ਲੋਕਾਂ ਨੂੰ ਨਿਯੰਤਰਣ ਕਰਨ ਲਈ ਕੌਮਾਂਤਰੀ ਸੰਸਥਾਵਾਂ ਦੀ ਵਰਤੋਂ ਕਰਦੇ ਹਨ। ਸਾਨੂੰ ਕੁਝ ਗੁਆਂਢੀ ਤਾਨਾਸ਼ਾਹ ਮੁਲਕਾਂ ਦੇ ਹਮਲੇ ਤੋਂ ਡਰਨ ਦੀ ਕੋਈ ਲੋੜ ਨਹੀਂ, ਪਰ ਇੱਕ ਖਾਸ ਵੱਡੇ ਦੇਸ਼ ਤੋਂ, ਕੁਝ ਕੌਮਾਂਤਰੀ ਸੰਸਥਾਵਾਂ ਤੇ ਕਿਊਬਨ ਇਨਕਲਾਬ 'ਚ ਦਖਲ ਦੇਣ ਅਤੇ ਇਹਨੂੰ ਕਮਜ਼ੋਰ ਕਰਨ ਲਈ ਇੱਕ ਵਿਸ਼ੇਸ਼ ਕਿਸਮ ਦਾ ਬਹਾਨਾ ਲੱਭਣ ਵਾਲੇ ਦੇਸ਼ ਤੋਂ ਜ਼ਰੂਰ ਸੁਚੇਤ ਰਹਿਣਾ ਚਾਹੀਦਾ ਹੈ। ਪਰ ਕਿਊਬਨ ਇਨਕਲਾਬ ਕੋਈ ਥੋੜ੍ਹੇ ਲੋਕਾਂ ਜਾਂ ਕੁਝ ਆਗੂਆਂ ਦੀ ਲਹਿਰ ਨਹੀਂ ਹੈ। ਸਾਡਾ ਇਨਕਲਾਬ ਲੋਕ ਮੁਕਤੀ ਦੀ ਲਹਿਰ ਹੈ। ਇਸ ਇਨਕਲਾਬੀ ਜਦੋਜਹਿਦ ਪਿੱਛੇ ਲੋਕ ਤਾਕਤ ਦਾ ਕਿਲ੍ਹਾ ਹੈ। ਮੌਜੂਦਾ ਇਕਜੁੱਟ ਲੋਕ ਤਾਕਤ ਦੁਸ਼ਮਣ ਦੀ ਦਖਲਅੰਦਾਜ਼ੀ ਨੂੰ ਵਗਾਹ ਮਾਰਨਗੇ। ਅਸੀਂ ਦੁਸ਼ਮਣ ਦੀਆਂ ਚਾਲਾਂ ਤੋਂ ਬਚਣ ਤੇ ਉਹਦੇ ਟਕਰਾਅ ਨੂੰ ਹੱਲਾਸ਼ੇਰੀ ਦੇਣ ਦੀਆਂ ਚਾਲਾਂ ਨੂੰ ਲੋਕਾਂ ਸਾਹਮਣੇ ਉਜਾਗਰ ਕਰਾਂਗੇ। ਇਸ ਤਰ੍ਹਾਂ ਦੁਸ਼ਮਣ ਆਪਣੀਆਂ ਚਾਲਾਂ 'ਚ ਕਾਮਯਾਬ ਨਹੀਂ ਹੋ ਸਕੇਗਾ। ਮੈਨੂੰ ਇਸ ਗੱਲ ਤੇ ਕੋਈ ਸ਼ੱਕ ਨਹੀਂ ਕਿ ਅਮਰੀਕਾ ਦੇ ਲੋਕਾਂ ਦੀ ਕਿਊਬਨ ਇਨਕਲਾਬ ਨਾਲ ਹਮਦਰਦੀ ਹੈ। ਅਮਰੀਕਾ ਦੇ ਲੋਕ ਕਿਊਬਾ ਦੇ ਲੋਕਾਂ ਦੇ ਚੰਗੇ ਮਿੱਤਰ ਬਣ ਸਕਦੇ ਹਨ। ਅਮਰੀਕੀ ਲੋਕ ਸੰਯੁਕਤ ਰਾਸ਼ਟਰ ਦੀ ਸਰਕਾਰ ਦੀਆਂ ਖਤਰਨਾਕ ਨੀਤੀਆਂ ਨੂੰ ਬਿਹਤਰ ਸਮਝਣਗੇ। ਸੋ ਇਹ ਸੀ ਜੀ ਸਾਡਾ ਅੱਜ ਦਾ ਪ੍ਰੋਗਰਾਮ। ਇਹਦੇ ਵਿੱਚ ਅੱਗੇ ਚੱਲ ਕੇ ਕੁਝ ਇੱਕ ਜਿਹੜੇ ਔਖੇ ਸ਼ਬਦ ਸੀਗੇ, ਉਹਨਾਂ ਦਾ ਜ਼ਿਕਰ ਜ਼ਰੂਰ ਕੀਤਾ ਗਿਆ। ਜਿਸ ਤਰ੍ਹਾਂ ਇਹਦੇ ਵਿੱਚ ਇੱਕ ਸ਼ਬਦ ਨਾਪਾਸ ਵਰਤਿਆ ਗਿਆ ਸੀ। 1942 ਵਿੱਚ ਹਾਰਵਰਡ ਯੂਨੀਵਰਸਿਟੀ ਦੀ ਖੁਫੀਆ ਲੈਬ 'ਚ ਤਿਆਰ ਕੀਤਾ ਗਿਆ ਇੱਕ ਖਤਰਨਾਕ ਕੈਮੀਕਲ ਹੈ, ਜਿਹਨੂੰ ਅਮਰੀਕੀ ਸਾਮਰਾਜ ਵੱਲੋਂ ਦੂਜੇ ਵਿਸ਼ਵ ਯੁੱਧ ਤੋਂ ਲੈ ਕੇ Cuba, Korea, Vietnam, Afghanistan, Iraq ਅਤੇ ਈਰਾਨ ਸਾਰੀਆਂ ਜੰਗਾਂ ਦੇ ਵਿੱਚ ਦੁਨੀਆ ਦੇ ਹੋਰ ਮੁਲਕਾਂ ਦੀਆਂ ਜੰਗਾਂ ਯੁੱਧਾਂ ਦੌਰਾਨ ਵਰਤਿਆ ਗਿਆ ਹੈ। ਕਾਬਾਜ਼ੇਰੀਆ ਸ਼ਬਦ ਜਿਹੜਾ ਆਇਆ, ਉਹਦਾ ਮਤਲਬ ਹੁੰਦਾ ਘੋੜਸਵੇਰ। ਸਪੇਨ, ਲਾਤੀਨੀ ਅਮਰੀਕਾ, ਟੈਕਸਾਸ ਤੇ ਕੈਰੇਬੀਅਨ ਮੁਲਕਾਂ ਵਿੱਚ ਭੂਮੀ ਖੇਤਰ ਦੀ ਇੱਕ ਇਕਾਈ, ਜਿਹਨੂੰ ਸਪੈਨਿਸ਼ ਵਿੱਚ ਕੈਲੀਫੋਰਨੀਆ ਭਾਵ ਘੋੜਸਵਾਰਾਂ ਦੀ ਧਰਤੀ ਕਿਹਾ ਜਾਂਦਾ ਹੈ। ਇੱਕ ਸ਼ਬਦ ਆਇਆ ਸੀ ਗੁਆਖੀਰੋ। 19ਵੀਂ ਸਦੀ ਦੇ ਅੰਤ ਵਿੱਚ ਸਪੇਨੀ ਅਮਰੀਕੀ ਯੁੱਧ ਦੌਰਾਨ ਵਰਤੀ ਜਾਣ ਵਾਲੀ ਇਹ ਟਰਮ ਹੈ। ਕਿਊਬਾ ਦੇ ਪੋਰਤੋ ਰੀਕੋ ਦੇ ਕਿਸਾਨਾਂ ਨੂੰ ਜਦੋਂ ਸਪੈਨਿਸ਼ ਸਾਮਰਾਜ ਅਤੇ ਉਹਦੇ ਯੁੱਧ ਸੰਗੀਆਂ ਸੰਗ ਲੜਨ ਲਈ ਬੁਲਾਇਆ ਜਾਂਦਾ ਸੀ, ਤਾਂ ਉਹਨਾਂ ਦੀ ਤੁਲਨਾ ਲੋਕ ਨਾਇਕਾਂ ਵਜੋਂ ਕੀਤੀ ਜਾਂਦੀ ਸੀ, ਤਦ ਉਹਨਾਂ ਲਈ ਇਹ ਸ਼ਬਦ ਵਰਤਿਆ ਜਾਂਦਾ ਸੀ। ਤੇ ਇਹ ਜਿਹੜਾ ਆਰਟੀਕਲ ਹੈ, ਜਿਹੜਾ ਬਿਲਕੁਲ ਅਣਗੌਲਿਆ ਕੀਤਾ ਗਿਆ ਸੀਗਾ, ਜਿਹਦੀ ਬਾਰੇ ਉਤਲੀ ਹਿਸਟਰੀ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ, ਇਹਦਾ ਅਨੁਵਾਦ ਮਨਦੀਪ ਨੇ ਸਾਡੇ ਲਈ ਕੀਤਾ ਸੀ, ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਤੀਸਰੀ ਅੱਖ ਪ੍ਰੋਗਰਾਮ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।